ਹਾਂਜੀ, ਸਤਿ ਸ਼੍ਰੀ ਅਕਾਲ, ਗੁੱਡ ਈਵਨਿੰਗ, ਆਦਾਬ, ਨਮਸਤੇ। ਹੋਪ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੇ ਪਰਿਵਾਰ ਦਾ ਵਧੀਆ ਖਿਆਲ ਰੱਖ ਰਹੇ ਹੋਵੋਗੇ। ਸਵਾਗਤ ਹੈ ਜੀ ਤੁਹਾਡਾ The Kaur Confidential channel ਦੇ ਉੱਤੇ, ਜਿੱਥੇ ਆਪਾਂ ਹਰ ਰੋਜ਼ ਕਿਸੇ ਨਾ ਕਿਸੇ ਕ੍ਰਾਈਮ ਸਟੋਰੀ ਨੂੰ ਡਿਸਕਸ ਕਰਦੇ ਹਾਂ। ਤੇ ਅੱਜ ਦਾ ਆਪਣਾ ਜਿਹੜਾ ਟੌਪਿਕ ਹੈ, ਉਹ ਹੈ NimishaPriya ਦਾ ਕੇਸ, ਜਿਹੜਾ ਕਿ ਅੱਜਕੱਲ ਖਬਰਾਂ ਦੇ ਵਿੱਚ ਬਣਿਆ ਹੋਇਆ ਹੈ। ਇਹ ਗੱਲ ਹੈ 25 ਜੁਲਾਈ 2017 ਨੂੰ, ਜਦੋਂ ਯਮਨ ਦੇ ਸ਼ਹਿਰ ਐਡਨ ਦੇ ਵਿੱਚੋਂ ਇੱਕ ਕੇਰਲਾ ਦੀ ਨਰਸ NimishaPriya ਤੇ ਉਸਦੀ ਦੋਸਤ ਹਨਾਨ ਨੂੰ ਗ੍ਰਿਫਤਾਰ ਕੀਤਾ ਜਾਂਦਾ ਹੈ ਯਮਨ ਦੀ ਪੁਲਿਸ ਦੇ ਵੱਲੋਂ। ਇਹਨਾਂ ਦੇ ਉੱਤੇ ਇੱਕ ਵਿਅਕਤੀ ਤਲਾਲ ਅਬਦੋ ਮਹਿਦੀ ਦੇ ਕਤਲ ਦਾ ਦੋਸ਼ ਸੀ ਤੇ ਜਦੋਂ ਇਹ ਗ੍ਰਿਫਤਾਰੀ ਹੁੰਦੀ ਹੈ, ਉਸ ਤੋਂ ਬਾਅਦ ਇਹ ਖਬਰ ਸੋਸ਼ਲ ਮੀਡੀਆ ਦੇ ਵਿੱਚ ਅੱਗ ਦੀ ਤਰ੍ਹਾਂ ਫੈਲ ਜਾਂਦੀ ਹੈ ਕਿ ਕਿਵੇਂ ਕੇਰਲ ਦੀ ਇੱਕ ਨਰਸ ਨੇ ਆਪਣੇ ਪਤੀ ਨੂੰ ਯਮਨ ਦੇ ਵਿੱਚ ਮਾਰ ਕੇ, ਉਸਦੇ ਟੁਕੜੇ ਕਰਕੇ ਉਸਨੂੰ ਪਾਣੀ ਦੀ ਟੈਂਕੀ ਦੇ ਵਿੱਚ ਛੁਪਾ ਦਿੱਤਾ ਸੀ। ਤੇ ਜਦੋਂ ਇਹ ਖਬਰ ਭਾਰਤ ਦੇ ਕੇਰਲਾ ਦੇ ਜ਼ਿਲ੍ਹੇ ਇਕੁੜੀ ਵਿੱਚ ਬੈਠੇ ਜਾਂ ਰਹਿ ਰਹੇ ਇੱਕ ਸ਼ਖਸ ਟੌਮੀ ਥੋਮਸ ਨੂੰ ਪਤਾ ਲੱਗਦੀ ਹੈ, ਤਾਂ ਉਸਨੂੰ ਇਸ ਗੱਲ ਤੇ ਵਿਸ਼ਵਾਸ ਨਹੀਂ ਹੁੰਦਾ, ਕਿਉਂਕਿ ਜਿਸ NimishaPriya ਦੀ ਗੱਲ ਕੀਤੀ ਜਾ ਰਹੀ ਸੀ, ਉਹ ਉਸਦੀ ਪਤਨੀ ਸੀ ਤੇ ਉਸ ਦੇ ਉੱਤੇ ਉਸਦੇ ਪਤੀ ਦੇ ਕਤਲ ਦੇ ਦੋਸ਼ ਲੱਗੇ ਸਨ, ਹਾਲਾਂਕਿ ਉਸਦਾ ਪਤੀ ਭਾਰਤ ਦੇ ਵਿੱਚ ਬਿਲਕੁਲ ਠੀਕ ਠਾਕ ਬੈਠਾ ਸੀ। ਥੋਮਸ ਨਿਮਿਸ਼ਾ ਨੂੰ ਕਾਲ ਕਰਨ ਦੀ ਵੀ ਟਰਾਈ ਕਰਦਾ ਹੈ, ਪਰ ਉਹਦਾ ਫੋਨ ਸਵਿਚ ਆਫ ਆ ਰਿਹਾ ਸੀ ਤੇ ਖਬਰਾਂ ਦੇ ਵਿੱਚ ਜੋ ਵੀ ਚੱਲ ਰਿਹਾ ਸੀ, ਉਸ ਤੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਸੀ। ਇਸੇ ਕਰਕੇ ਬਹੁਤ ਸਾਰੇ ਸਵਾਲ ਬਣੇ ਹੋਏ ਸਨ ਕਿ ਕੌਣ ਹੈ ਇਹ ਤਲਾਲ ਅਬਦੋ ਮਹਿੰਦੀ ਤੇ ਨਿਮਿਸ਼ਾ ਦਾ ਉਹਦੇ ਨਾਲ ਕੀ ਸੰਬੰਧ ਹੈ। ਸਵਾਲ ਕਈ ਸੀ, ਪਰ ਜਵਾਬ ਹਜੇ ਵੀ ਅਣਜਾਣੇ ਸੀ। ਟੌਮੀ ਥੋਮਸ ਤੇ ਉਸਦੀ 5 ਸਾਲ ਦੀ ਧੀ ਇਸ ਗੱਲ ਤੋਂ ਬਿਲਕੁਲ ਅਣਜਾਣ ਸਨ ਕਿ ਇਹ ਜੋ ਕੇਸ ਹੈ, ਇਹ ਕੁਝ ਦਿਨਾਂ, ਕੁਝ ਹਫ਼ਤਿਆਂ ਜਾਂ ਕੁਝ ਮਹੀਨਿਆਂ ਦਾ ਨਹੀਂ, ਬਲਕਿ ਇਹ ਕਈ ਸਾਲਾਂ ਤੱਕ ਚੱਲਣ ਵਾਲਾ ਲੰਬਾ ਕੇਸ ਹੈ। ਇੱਕ ਸਾਲ ਤੋਂ ਬਾਅਦ 2017 ਦੇ ਵਿੱਚ ਨਿਮਿਸ਼ਾ ਦੀ ਗ੍ਰਿਫਤਾਰੀ ਹੁੰਦੀ ਹੈ, ਤਾਂ ਉਸ ਤੋਂ ਇੱਕ ਸਾਲ ਬਾਅਦ 2018 ਦੇ ਵਿੱਚ ਨਿਮਿਸ਼ਾ ਨੂੰ ਕੋਰਟ ਵੱਲੋਂ ਦੋਸ਼ੀ ਕਰਾਰ ਦਿੱਤਾ ਜਾਂਦਾ ਹੈ ਤੇ 2020 ਦੇ ਵਿੱਚ ਉਸ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ। 2023 ਦੇ ਵਿੱਚ ਯਮਨ ਦੀ ਸੁਪਰੀਮ ਜੁਡੀਸ਼ੀਅਲ ਕੌਂਸਲ ਵੱਲੋਂ ਵੀ ਉਸ ਦੀ ਸਜ਼ਾ ਬਰਕਰਾਰ ਰੱਖੀ ਜਾਂਦੀ ਹੈ ਤੇ ਉਸ ਨੂੰ ਕੋਈ ਮਾਫੀ ਨਹੀਂ ਦਿੱਤੀ ਜਾਂਦੀ। ਬੇਹੱਦ ਕੋਸ਼ਿਸ਼ਾਂ ਤੋਂ ਬਾਅਦ ਯਮਨ ਦੀ ਜੇਲ੍ਹ ਵਿੱਚ ਰਹਿ ਰਹੀ ਸਾਲਾਂ ਤੋਂ ਬੰਦੀ NimishaPriya ਵੱਲੋਂ ਮਰਸੀ ਪਟੀਸ਼ਨ ਪਾਈ ਜਾਂਦੀ ਹੈ, ਜਿਸ ਨੂੰ 30 ਦਸੰਬਰ 2024 ਦੇ ਵਿੱਚ ਯਮਨ ਦੇ ਰਾਸ਼ਟਰਪਤੀ ਰਸ਼ਦ ਅਲ ਅਲੀਮੀ ਦੁਆਰਾ ਰੱਦ ਕਰ ਦਿੱਤਾ ਜਾਂਦਾ ਹੈ ਤੇ ਉਸ ਨੂੰ ਇੱਕ ਮਹੀਨੇ ਦੇ ਵਿੱਚ ਵਿੱਚ ਫਾਂਸੀ ਦੀ ਸਜ਼ਾ ਸੁਣਾ ਦਿੱਤੀ ਜਾਂਦੀ ਹੈ।
Death sentence had been reluctantly approved by the President Rashad Al-Alimi.
Kerala ਦੇ ਪਲਾਕੜ ਜ਼ਿਲ੍ਹੇ ਵਿੱਚ ਜੰਮੀ NimishaPriya ਆਪਣੇ ਸੁਪਨੇ ਪੂਰੇ ਕਰਨ ਲਈ ਯਮਨ ਆਉਂਦੀ ਹੈ।
ਪਰ ਫਿਰ ਇਹੋ ਜਿਹੇ ਕਿਹੜੇ ਹਾਲਾਤ ਪੈਦਾ ਹੁੰਦੇ ਨੇ ਜਿਹੜੇ ਉਹਦੇ ਸੁਪਨੇ ਵੀ ਪੂਰੇ ਹੋ ਰਹੇ ਸੀ, ਪਰ ਉਹ ਰਾਹ ਉਹਨੂੰ ਫਾਂਸੀ ਦੇ ਫੰਦੇ ਤੱਕ ਲੈ ਜਾਂਦਾ ਹੈ। NimishaPriya ਇੱਕ ਗਰੀਬ ਪਰਿਵਾਰ ਵਿੱਚ ਜੰਮੀ ਲੜਕੀ ਸੀ, ਜਿਸ ਦੇ ਮਾਤਾ-ਪਿਤਾ ਦਿਹਾੜੀਦਾਰ ਮਜ਼ਦੂਰ ਸਨ। ਪੜ੍ਹਾਈ ਵਿੱਚ ਹੁਸ਼ਿਆਰ ਹੋਣ ਕਰਕੇ ਜਿਹੜੀ ਉੱਥੋਂ ਦੀ ਲੋਕਲ ਚਰਚ ਸੀ, ਉਸ ਵੱਲੋਂ NimishaPriya ਦੀ ਸਕੂਲਿੰਗ ਤੇ ਨਰਸਿੰਗ ਦੇ ਡਿਪਲੋਮੇ ਲਈ ਆਰਥਿਕ ਮਦਦ ਵੀ ਦਿੱਤੀ ਜਾਂਦੀ ਹੈ। ਪਰ ਕੇਰਲਾ ਦੇ ਵਿੱਚ ਨਰਸ ਦੀ ਨੌਕਰੀ ਨਾ ਮਿਲਣ ਕਰਕੇ 2008 ਦੇ ਵਿੱਚ ਸਿਰਫ 19 ਸਾਲਾਂ ਦੀ ਉਮਰ ਦੇ ਵਿੱਚ ਨਿਮਿਸ਼ਾ ਆਪਣੇ ਸੁਪਨੇ ਪੂਰੇ ਕਰਨ ਲਈ ਕੇਰਲਾ ਤੋਂ ਯਮਨ ਆ ਜਾਂਦੀ ਹੈ। ਯਮਨ ਆਉਣ ਤੋਂ ਬਾਅਦ ਨਿਮਿਸ਼ਾ ਇੱਥੇ ਇੱਕ ਸਰਕਾਰੀ ਹਸਪੀਟਲ ਦੇ ਵਿੱਚ, ਯਮਨ ਦੀ ਜਿਹੜੀ ਰਾਜਧਾਨੀ ਸੀ ਸਨਾ, ਉੱਥੋਂ ਦੇ ਇੱਕ ਸਰਕਾਰੀ ਹਸਪੀਟਲ ਦੇ ਵਿੱਚ ਨਰਸ ਦੀ ਨੌਕਰੀ ਕਰਨ ਲੱਗ ਜਾਂਦੀ ਹੈ। ਨੌਕਰੀ ਚੰਗੀ ਚੱਲਣ ਲੱਗ ਜਾਂਦੀ ਹੈ ਤੇ ਉਹਦੇ ਪਰਿਵਾਰ ਦੇ ਹਾਲਾਤ ਵੀ ਸੁਧਰਨ ਲੱਗ ਜਾਂਦੇ ਨੇ। ਇਸ ਤੋਂ 3 ਸਾਲ ਬਾਅਦ 2011 ਦੇ ਵਿੱਚ ਨਿਮਿਸ਼ਾ ਦੇ ਪਰਿਵਾਰ ਵੱਲੋਂ ਉਹਦੇ ਵਿਆਹ ਲਈ ਇੱਕ ਰਿਸ਼ਤਾ ਦੇਖਿਆ ਜਾਂਦਾ ਹੈ। ਕੇਰਲ ਦੇ ਹੀ ਇਕੜੂ ਜ਼ਿਲ੍ਹੇ ਦਾ ਜਿਹੜਾ ਵਿਅਕਤੀ ਸੀ ਟੌਮੀ ਥੋਮਸ, ਉਸ ਨਾਲ ਉਸ ਦਾ ਰਿਸ਼ਤਾ ਤੈਅ ਕੀਤਾ ਜਾਂਦਾ ਹੈ ਤੇ ਨਿਮਿਸ਼ਾ ਵਾਪਸ ਯਮਨ ਤੋਂ ਕੇਰਲਾ ਆ ਜਾਂਦੀ ਹੈ ਤੇ ਇਹਨਾਂ ਦਾ ਵਿਆਹ ਹੁੰਦਾ ਹੈ। ਨਿਮਿਸ਼ਾ ਦਾ ਪਤੀ ਇੱਕ ਆਟੋ ਰਿਕਸ਼ਾ ਚਾਲਕ ਸੀ। 2012 ਦੇ ਵਿੱਚ ਵਿਆਹ ਤੋਂ 1 ਸਾਲ ਬਾਅਦ ਇਹ ਯਮਨ ਆ ਜਾਂਦੇ ਨੇ ਤੇ ਨਿਮਿਸ਼ਾ ਇੱਥੇ ਇੱਕ ਪ੍ਰਾਈਵੇਟ ਹਸਪੀਟਲ ਦੇ ਵਿੱਚ ਨਰਸ ਦਾ ਕੰਮ ਕਰਨ ਲੱਗ ਜਾਂਦੀ ਹੈ ਤੇ ਉਸ ਦਾ ਪਤੀ ਇੱਕ ਇਲੈਕਟ੍ਰੀਸ਼ੀਅਨ ਅਸਿਸਟੈਂਟ ਦੇ ਰੂਪ ਵਿੱਚ ਕੰਮ ਕਰਨ ਲੱਗ ਜਾਂਦਾ ਹੈ। ਇਸ ਤੋਂ ਬਾਅਦ ਦਸੰਬਰ 2012 ਦੇ ਵਿੱਚ ਉਹਨਾਂ ਦੇ ਘਰੇ ਇੱਕ ਧੀ ਦਾ ਜਨਮ ਹੁੰਦਾ ਆ। ਬੱਚੇ ਦੇ ਆਉਣ ਦੇ ਨਾਲ ਪਰਿਵਾਰ ਦੀਆਂ ਜ਼ਿੰਮੇਵਾਰੀਆਂ ਵੀ ਵਧਣ ਲੱਗਦੀਆਂ ਨੇ, ਪਰ ਟੌਮੀ ਥੋਮਸ ਉੱਥੇ ਇੰਨਾ ਕਮਾ ਨਹੀਂ ਰਿਹਾ ਸੀ। ਇਸੇ ਕਰਕੇ ਵਿਦੇਸ਼ੀ ਧਰਤੀ ਦੇ ਉੱਤੇ ਘੱਟ ਆਮਦਨੀ ਦੇ ਚੱਲਦੇ ਉਹ ਆਪਣੀ ਧੀ ਦੀ ਪਰਵਰਿਸ਼ ਚੰਗੀ ਤਰ੍ਹਾਂ ਨਹੀਂ ਕਰ ਪਾ ਰਿਹਾ ਸੀ ਤੇ ਇਸੇ ਕਰਕੇ ਆਖਿਰਕਾਰ ਅਪ੍ਰੈਲ 2014 ਦੇ ਵਿੱਚ ਟੌਮੀ ਥੋਮਸ ਆਪਣੀ 2.5 ਸਾਲਾਂ ਦੀ ਧੀ ਨੂੰ ਲੈ ਕੇ ਵਾਪਸ ਕੇਰਲਾ ਆ ਜਾਂਦਾ ਹੈ ਤੇ ਇੱਥੇ ਆਟੋ ਰਿਕਸ਼ਾ ਚਾਲਕ ਦਾ ਕੰਮ ਕਰਨ ਲੱਗ ਜਾਂਦਾ ਹੈ। ਉਧਰ ਯਮਨ ਦੇ ਵਿੱਚ ਨਿਮਿਸ਼ਾ ਨਾ ਸਿਰਫ ਆਪਣੇ ਕੰਮ ਦੇ ਵਿੱਚ ਮਾਹਿਰ ਸੀ, ਬਲਕਿ ਉਹਦਾ ਵਿਹਾਰ ਆਪਣੇ ਸਟਾਫ ਤੇ ਆਪਣੇ ਮਰੀਜ਼ਾਂ ਦੇ ਨਾਲ ਇੰਨਾ ਵਧੀਆ ਸੀ ਕਿ ਜੇ ਕੋਈ ਮਰੀਜ਼ ਉਹਦੇ ਤੋਂ ਇੱਕ ਵਾਰੀ ਇਲਾਜ ਕਰਵਾ ਲੈਂਦਾ ਸੀ ਤਾਂ ਉਸਨੂੰ ਕਦੇ ਭੁੱਲਦਾ ਨਹੀਂ ਸੀ। ਤੇ ਇਸੇ ਗੱਲ ਦਾ ਨਿਮਿਸ਼ਾ ਨੂੰ ਭਰੋਸਾ ਸੀ ਕਿ ਜੇ ਅਗਰ ਉਹ ਇੱਥੇ ਆਪਣਾ ਕਲੀਨਿਕ ਖੋਲ੍ਹ ਲਵੇ ਤਾਂ ਉਹ ਆਪਣੇ ਪਰਿਵਾਰ ਤੇ ਆਪਣੀ ਧੀ ਨੂੰ ਇੱਕ ਬਿਹਤਰ ਜ਼ਿੰਦਗੀ ਦੇ ਸਕਦੀ ਹੈ। ਤੇ ਇਸੇ ਦੇ ਚੱਲਦੇ ਉਹ ਆਪਣੇ ਪਤੀ ਟੌਮੀ ਥੋਮਸ ਦੇ ਨਾਲ ਇਸ ਗੱਲ ਦੀ ਚਰਚਾ ਵੀ ਕਰਦੀ ਹੈ ਤੇ ਟੌਮੀ ਥੋਮਸ ਵੀ ਉਹਦੇ ਨਾਲ ਸਹਿਮਤ ਹੋ ਜਾਂਦਾ ਹੈ। ਪਰ ਯਮਨ ਦੇ ਕਾਨੂੰਨ ਦੇ ਮੁਤਾਬਕ ਜੇ ਤੁਸੀਂ ਯਮਨ ਦੇ ਵਿੱਚ ਕੋਈ ਵੀ ਆਪਣਾ ਬਿਜ਼ਨਸ ਸ਼ੁਰੂ ਕਰਨਾ ਹੈ, ਜਾਂ ਤਾਂ ਤੁਹਾਨੂੰ ਯਮਨ ਦਾ ਨਾਗਰਿਕ ਹੋਣਾ ਜ਼ਰੂਰੀ ਹੈ ਜਾਂ ਤੁਹਾਡਾ ਬਿਜ਼ਨਸ ਪਾਰਟਨਰ ਯਮਨ ਦਾ ਨਾਗਰਿਕ ਹੋਣਾ ਚਾਹੀਦਾ। ਇਸੇ ਦੇ ਚੱਲਦੇ ਨਿਮਿਸ਼ਾ ਆਪਣੇ ਪਤੀ ਨੂੰ ਇੱਕ ਨਾਂ ਸੁਝਾਉਂਦੀ ਹੈ, ਤਲਾਲ ਅਬਦੋ ਮਹਿਦੀ ਦਾ।
ਇਹ ਤਲਾਲ ਅਬਦੋ ਮਹਿਦੀ ਯਮਨ ਦੇ ਵਿੱਚ ਇੱਕ ਕੱਪੜੇ ਦੀ ਦੁਕਾਨ ਕਰਦਾ ਸੀ। ਇਹਦੀ ਦੁਕਾਨ ਨਮੀਸ਼ਾ ਦੇ ਹਸਪੀਟਲ ਦੇ ਨੇੜੇ ਹੀ ਸੀ ਤੇ ਇੱਕ ਦੋ ਵਾਰ ਸ਼ਾਇਦ ਨਮੀਸ਼ਾ ਦੀ ਦੁਕਾਨ ਤੇ ਗਈ ਵੀ ਸੀ। ਇਸ ਤੋਂ ਬਿਨਾਂ ਤਲਾਲ ਦੀ ਪਤਨੀ ਦੀ ਡਿਲੀਵਰੀ ਵੀ ਨਮੀਸ਼ਾ ਦੇ ਹਸਪੀਟਲ ਦੇ ਵਿੱਚ ਹੀ ਹੋਈ ਸੀ, ਜਿੱਥੇ ਨਮੀਸ਼ਾ ਨਰਸ ਦੇ ਤੌਰ ਤੇ ਕੰਮ ਕਰਦੀ ਸੀ। ਇਸੇ ਕਰਕੇ ਇਹਨਾਂ ਦੋਨਾਂ ਦੀ ਚੰਗੀ ਜਾਣ ਪਹਿਚਾਣ ਸੀ ਤੇ ਨਮੀਸ਼ਾ ਆਪਣੇ ਪਤੀ ਨੂੰ ਦੱਸਦੀ ਹੈ ਕਿ ਜੇ ਉਹ ਤਲਾਲ ਦੀ ਮਦਦ ਲਵੇ ਤਾਂ ਉਸ ਨੂੰ ਲਾਇਸੈਂਸ ਲੈਣ ਦੇ ਵਿੱਚ ਤਲਾਲ ਉਹਦੀ ਮਦਦ ਕਰ ਸਕਦਾ, ਕਿਉਂਕਿ ਉਹ ਯਮਨ ਦਾ ਨਾਗਰਿਕ ਸੀ। ਪਰ ਨਮੀਸ਼ਾ ਨੇ ਜੋ ਸੋਚਿਆ ਸੀ, ਹੁੰਦਾ ਉਹਦੇ ਬਿਲਕੁਲ ਉਲਟ ਹੈ। ਜਦੋਂ ਉਸ ਪ੍ਰਾਈਵੇਟ ਹਸਪੀਟਲ ਦੇ ਮਾਲਿਕ, ਜਿਸ ਵਿੱਚ ਨਮੀਸ਼ਾ ਹਜੇ ਨਰਸ ਦੇ ਤੌਰ ਤੇ ਕੰਮ ਕਰ ਰਹੀ ਸੀ, ਉਸ ਨੂੰ ਨਮੀਸ਼ਾ ਦੇ ਅਲੱਗ ਕਲੀਨਿਕ ਖੋਲ੍ਹਣ ਬਾਰੇ ਪਤਾ ਲੱਗਦਾ ਹੈ, ਜਿਸ ਦਾ ਨਾਮ ਅਬਦੁਲ ਲਤੀਫ ਸੀ, ਤਾਂ ਉਹ ਭੜਕ ਜਾਂਦਾ ਹੈ ਕਿ ਨਮੀਸ਼ਾ ਇੱਦਾਂ ਕਿਸ ਤਰ੍ਹਾਂ ਕਰ ਸਕਦੀ ਹੈ। ਇਹਨਾਂ ਦਾ ਝਗੜਾ ਵੀ ਹੁੰਦਾ, ਬਹਿਸਬਾਜ਼ੀ ਵੀ ਹੁੰਦੀ ਹੈ, ਪਰ ਅਖੀਰ ਦੇ ਵਿੱਚ ਮਾਮਲਾ ਇਸ ਗੱਲ ਤੇ ਆ ਕੇ ਸੌਰਟ ਆਊਟ ਹੁੰਦਾ ਕਿ ਉਹ 33% ਸ਼ੇਅਰ ਹੋਲਡਿੰਗ ਦੇ ਬਦਲੇ, ਜਿਹੜਾ ਅਬਦੁਲ ਲਤੀਫ ਸੀ, ਉਹ 33% ਸ਼ੇਅਰ ਹੋਲਡਿੰਗ ਦੇ ਬਦਲੇ ਨਮੀਸ਼ਾ ਦੇ ਕਲੀਨਿਕ ਦੇ ਵਿੱਚ ਇਨਵੈਸਟ ਕਰੂਗਾ। ਇਸ ਤੋਂ ਬਾਅਦ ਭਾਰਤ ਦੇ ਵਿੱਚ ਟੌਮੀ ਥੋਮਸ ਵੀ ਆਪਣੇ ਦੋਸਤਾਂ ਤੇ ਰਿਸ਼ਤੇਦਾਰਾਂ ਤੋਂ ਪੈਸੇ ਮੰਗਦਾ ਤੇ ਕਲੀਨਿਕ ਦੇ ਲਈ ਜਿੰਨੇ ਰੁਪਏ ਚਾਹੀਦੇ ਨੇ, ਉਹਨਾਂ ਦਾ ਇੰਤਜ਼ਾਮ ਹੋ ਜਾਂਦਾ। ਇਹ ਗੱਲ ਨਮੀਸ਼ਾ ਤਲਾਲ ਨੂੰ ਦੱਸਦੀ ਹੈ ਕਿ ਸਾਡੇ ਕੋਲੇ ਪੈਸੇ ਦਾ ਅਰੇਂਜਮੈਂਟ ਹੋ ਗਿਆ ਹੈ, ਸਾਨੂੰ ਸਿਰਫ ਤੇਰੀ ਮਦਦ ਲਾਇਸੈਂਸ ਲਈ ਤੇ ਕਲੀਨਿਕ ਸੈਟਅਪ ਲਈ ਚਾਹੀਦੀ ਹੈ, ਜੋ ਕਿ ਤਲਾਲ ਕਰਦਾ ਵੀ ਹੈ। ਕਲੀਨਿਕ ਸੈਟਅਪ ਦੇ ਚੱਲਦੇ ਤਲਾਲ ਨਮੀਸ਼ਾ ਤੇ ਟੌਮੀ ਥੋਮਸ ਦੇ ਇੰਨਾ ਕਰੀਬ ਆ ਗਿਆ ਸੀ ਕਿ ਉਹਨਾਂ ਦੇ ਪਰਿਵਾਰਕ ਮੈਂਬਰ ਵਾਂਗੂ ਬਣ ਜਾਂਦਾ। ਤੇ ਇਸ ਤੋਂ ਬਾਅਦ ਉਹ ਥੋਮਸ ਨੂੰ ਜਿਹੜਾ ਉਹਨਾਂ ਦਾ 14 ਬੈੱਡ ਦਾ ਕਲੀਨਿਕ ਸੀਗਾ, ਜਿਸ ਦਾ ਨਾਮ ਉਹਨਾਂ ਨੇ ਅਲ ਅਮਨ ਮੈਡੀਕਲ ਕਲੀਨਿਕ ਰੱਖਿਆ ਸੀ, ਉਸ ਦੀਆਂ ਫੋਟੋ ਵੀ ਜਿਹੜਾ ਤਲਾਲ ਹੈ ਥੋਮਸ ਨੂੰ ਭੇਜਦਾ ਰਹਿੰਦਾ। ਤੇ ਇਸ ਤੋਂ ਬਾਅਦ ਹੌਲੀ ਹੌਲੀ ਜਿਹੜਾ 2014 ਦੇ ਵਿੱਚ ਟੌਮੀ ਥੋਮਸ ਤੇ NimishaPriya ਦਾ ਸੁਪਨਾ ਸਾਕਾਰ ਹੁੰਦਾ, ਉਹਨਾਂ ਦਾ ਕਲੀਨਿਕ ਦਾ ਕੰਮ ਪੂਰਾ ਹੁੰਦਾ ਤੇ ਉਹਨਾਂ ਦਾ ਕਲੀਨਿਕ ਬਹੁਤ ਚੰਗੀ ਤਰ੍ਹਾਂ ਚੱਲਣ ਵੀ ਲੱਗ ਜਾਂਦਾ। ਇਸ ਤੋਂ ਬਾਅਦ ਅਗਲੇ ਸਾਲ ਜਨਵਰੀ 2015 ਦੇ ਵਿੱਚ ਜੋ ਟੌਮੀ ਥੋਮਸ ਸੀਗਾ, ਉਹਦੀ ਧੀ ਦੇ ਨਾਮਕਰਨ ਤੇ NimishaPriya ਇੰਡੀਆ ਆਉਂਦੀ ਹੈ ਤੇ ਉਹਦੇ ਨਾਲ ਤਲਾਲ ਅਬਦੋ ਮਹਿੰਦੀ ਵੀ ਭਾਰਤ ਘੁੰਮਣ ਆਉਂਦਾ ਹੈ। ਕਿਉਂਕਿ ਉਹਨਾਂ ਦੇ ਨਾਲ ਪਰਿਵਾਰ ਦਾ ਇੱਕ ਮੈਂਬਰ ਵਾਂਗ ਹੋ ਗਿਆ ਸੀ, ਇਸੇ ਕਰਕੇ ਟੌਮੀ ਥੋਮਸ ਵੀ ਉਸ ਤੇ ਬਹੁਤ ਖੁਸ਼ ਹੁੰਦਾ ਕਿ ਉਹਦਾ ਦੋਸਤ ਆਇਆ, ਉਹਨੂੰ ਆਪਣੇ ਘਰ ਵਿੱਚ ਰੱਖਦਾ ਹੈ, ਉਹਨੂੰ ਘੁਮਾਉਂਦਾ ਫਿਰਾਉਂਦਾ, ਸੈਰ ਕਰਾਉਂਦਾ, ਖਾਣੇ ਪੀਣੇ ਦਾ ਬਹੁਤ ਚੰਗੀ ਤਰ੍ਹਾਂ ਉਹਦਾ ਖਿਆਲ ਰੱਖਦਾ ਹੈ। ਤੇ ਇੱਕ ਮਹੀਨਾ ਕੇਰਲ ਰੁਕਣ ਤੋਂ ਬਾਅਦ ਫਰਵਰੀ 2015 ਦੇ ਵਿੱਚ ਨਮੀਸ਼ਾ ਤੇ ਤਲਾਲ ਵਾਪਸ ਯਮਨ ਚਲੇ ਜਾਂਦੇ ਨੇ, ਜਿੱਥੇ ਹਜੇ ਜਾ ਕੇ ਨਮੀਸ਼ਾ ਦੀ ਜ਼ਿੰਦਗੀ ਵਾਪਸ ਪਟੜੀ ਤੇ ਆ ਹੀ ਰਹੀ ਸੀ ਕਿ ਯਮਨ ਦੇ ਵਿੱਚ ਸਿਵਲ ਵਾਰ ਸ਼ੁਰੂ ਹੋ ਜਾਂਦੀ ਹੈ। ਤੇ ਇਸ ਤੋਂ ਬਾਅਦ ਭਾਰਤ ਸਰਕਾਰ ਉੱਥੇ 4600 ਵਿਦੇਸ਼ੀ ਨਾਗਰਿਕਾਂ ਨੂੰ ਵਾਪਸ ਆਉਣ ਲਈ ਕਹਿੰਦੀ ਹੈ, ਪਰ ਨਮੀਸ਼ਾ ਉਹਨਾਂ ਕੁਝ ਭਾਰਤੀਆਂ ਦੇ ਵਿੱਚੋਂ ਸੀ ਜਿਹੜੇ ਯਮਨ ਨਾ ਛੱਡਣ ਦਾ ਫੈਸਲਾ ਲੈਂਦੇ ਨੇ। ਇਸ ਦਾ ਇੱਕ ਕਾਰਨ ਇਹ ਵੀ ਸੀ ਕਿ ਨਮੀਸ਼ਾ ਨੇ ਆਪਣੇ ਕਲੀਨਿਕ ਦੇ ਉੱਤੇ ਕਾਫੀ ਵੱਡਾ ਕਰਜ਼ਾ ਵੀ ਲਿਆ ਹੋਇਆ ਸੀ ਤੇ ਉਹ ਐਡੀ ਵੱਡੀ ਇਨਵੈਸਟਮੈਂਟ ਨੂੰ ਇਸ ਤਰ੍ਹਾਂ ਛੱਡ ਕੇ ਨਹੀਂ ਆ ਸਕਦੀ ਸੀ।
ਤੇ ਯਮਨ ਦੇ ਵਿੱਚ ਖਰਾਬ ਹੋ ਰਹੇ ਹਾਲਾਤਾਂ ਦੇ ਕਾਰਨ ਭਾਰਤ ਵੱਲੋਂ ਯਮਨ ਜਾ ਰਹੇ ਵੀਜ਼ਾ ਦੇ ਉੱਤੇ ਰੋਕ ਲਾ ਦਿੱਤੀ ਜਾਂਦੀ ਹੈ, ਜਿਸ ਕਰਕੇ ਟੌਮੀ ਆਪਣੀ ਧੀ ਦੇ ਨਾਲ ਨਿਮਿਸ਼ਾ ਕੋਲੇ ਯਮਨ ਨਹੀਂ ਜਾ ਪਾ ਰਿਹਾ ਸੀ। ਤੇ ਹਾਲਾਤ ਇਦਾਂ ਦੇ ਸੀ ਕਿ ਇੱਕ ਸਾਈਡ ਟੌਮੀ ਥੋਮਸ ਤੇ ਉਸਦੀ ਧੀ ਸਨ ਤੇ ਦੂਸਰੀ ਸਾਈਡ ਤੇ ਨਿਮਿਸ਼ਾ ਤੇ ਤਲਾਲ ਯਮਨ ਵਿੱਚ ਸਨ। ਤੇ ਇਹੀ ਉਹ ਰਾਹ ਬਣਦਾ ਜਿਹੜਾ ਨਿਮਿਸ਼ਾ ਨੂੰ ਅੱਗੇ ਜਾ ਕੇ ਫਾਂਸੀ ਦੇ ਫੰਦੇ ਤੱਕ ਲੈ ਜਾਂਦਾ। ਹੁਣ ਕਲੀਨਿਕ ਦੀ ਵਧੀਆ ਕਮਾਈ ਦੇ ਦੇਖ ਕੇ ਜਿਹੜਾ ਤਲਾਲ ਹੈ, ਉਹਦੇ ਮਨ ਦੇ ਵਿੱਚ ਲਾਲਚ ਆ ਜਾਂਦਾ। ਉਸਨੂੰ ਲੱਗਦਾ ਹੈ ਕਿ ਜਿਹੜਾ ਕਲੀਨਿਕ ਦੇ ਵਿੱਚ ਮੁਨਾਫਾ ਹੋ ਰਿਹਾ, ਉਹਦੇ ਵਿੱਚ ਵੀ ਉਹਦਾ ਹਿੱਸਾ ਹੋਣਾ ਚਾਹੀਦਾ। ਤੇ ਉਸਨੂੰ ਇਹ ਵੀ ਪਤਾ ਸੀ ਕਿ ਨਿਮਿਸ਼ਾ ਯਮਨ ਦੇ ਵਿੱਚ ਸਿਰਫ ਉਸਦੇ ਭਰੋਸੇ ਰਹਿ ਰਹੀ ਹੈ, ਉਹਦੇ ਤੇ ਯਕੀਨ ਵੀ ਕਰਦੀ ਹੈ, ਤੇ ਇਸੇ ਯਕੀਨ ਦਾ ਫਾਇਦਾ ਉਠਾਉਂਦਾ ਤਲਾਲ ਅਬਦੁ ਮਹਿਦੀ। ਪਹਿਲਾ ਕੰਮ ਉਹ ਇਹ ਕਰਦਾ, ਜਦੋਂ ਉਹ ਨਿਮਿਸ਼ਾ ਦੇ ਕਲੀਨਿਕ ਲਈ ਜਿਹੜੀਆਂ ਨਵੀਆਂ ਗੱਡੀਆਂ ਖਰੀਦੀਆਂ ਜਾਣੀਆਂ ਸੀਗੀਆਂ, ਉਹਨਾਂ ਦੀ ਰਜਿਸਟ੍ਰੇਸ਼ਨ ਆਪਣੇ ਨਾਮ ਤੇ ਕਰਵਾ ਲੈਂਦਾ। ਤੇ ਇਸ ਰਜਿਸਟ੍ਰੇਸ਼ਨ ਤੋਂ ਬਾਅਦ ਦੂਜਾ ਜਿਹੜਾ ਵੱਡਾ ਕੰਮ ਤਲਾਲ ਦੁਆਰਾ ਕੀਤਾ ਜਾਂਦਾ, ਉਹ ਇਹ ਸੀ ਕਿ ਜਾਲਸਾਜ਼ੀ ਕਰਕੇ ਉਹ ਕਲੀਨਿਕ ਦੇ ਪੇਪਰਾਂ ਦੇ ਵਿੱਚ ਆਪਣਾ ਨਾਂ ਪਵਾ ਲੈਂਦਾ ਨਿਮਿਸ਼ਾ ਤੇ ਅਬਦੁਲ ਲਤੀਫ ਦੇ ਨਾਲ, ਤੇ ਇਸੇ ਕਰਕੇ ਉਹ ਜਿਹੜਾ ਕਲੀਨਿਕ ਹੈ ਉਹਦੇ ਵਿੱਚ 33% ਦਾ ਸ਼ੇਅਰ ਹੋਲਡਰ ਬਣ ਜਾਂਦਾ। ਇਸ ਗੱਲ ਦੀ ਭਣਕ ਹਜੇ ਤੱਕ ਨਿਮਿਸ਼ਾ ਨੂੰ ਨਹੀਂ ਸੀ। ਇੱਥੇ ਹੀ ਤਲਾਲ ਮਹਿੰਦੀ ਨਹੀਂ ਰੁਕਦਾ। ਇਸ ਤੋਂ ਬਾਅਦ ਉਹ ਕਲੀਨਿਕ ਦੇ ਕੈਸ਼ੀਅਰ ਤੋਂ ਜਿਹੜਾ ਨਿਮਿਸ਼ਾ ਦਾ ਮੁਨਾਫਾ ਸੀ, ਉਹ ਵੀ ਆਪਣੇ ਕੋਲ ਰੱਖਣ ਲੱਗ ਜਾਂਦਾ। ਤੇ ਅਗਲੀ ਜਿਹੜੀ ਚੀਜ਼ ਉਹ ਕਰਦਾ, ਉਹ ਇਹ ਸੀ ਕਿ ਉਹ ਸਟਾਫ ਦੇ ਵਿੱਚ ਇੱਕ ਗੱਲ ਫੈਲਾਉਣੀ ਸ਼ੁਰੂ ਕਰ ਦਿੰਦਾ ਹੈ ਕਿ NimishaPriya ਉਸਦੀ ਪਤਨੀ ਹੈ। ਪਰ ਜਦੋਂ ਇਹ ਗੱਲ ਨਿਮਿਸ਼ਾ ਨੂੰ ਪਤਾ ਲੱਗਦੀ ਹੈ, ਉਹ ਬਹੁਤ ਬੁਰੀ ਤਰ੍ਹਾਂ ਦੇ ਤੇ ਭੜਕਦੀ ਵੀ ਹੈ ਤੇ ਉਹਨੂੰ ਸਵਾਲ ਵੀ ਕਰਦੀ ਹੈ, ਜਿਸ ਦੇ ਜਵਾਬ ਵਿੱਚ ਤਲਾਲ ਇਹ ਕਹਿੰਦਾ ਹੈ ਕਿ ਉਸਨੇ ਉਸਦੀ ਭਲਾਈ ਲਈ ਕੀਤਾ ਤਾਂ ਕਿ ਕੋਈ ਵੀ ਉਸਨੂੰ ਇਕੱਲੀ ਔਰਤ ਸਮਝ ਕੇ ਤੰਗ ਨਾ ਕਰੇ। ਪਰ ਗੱਲ ਇੱਥੇ ਹੀ ਖਤਮ ਨਹੀਂ ਹੁੰਦੀ, ਉਹ ਅੱਗੇ ਹੋਰ ਵੱਧਦਾ ਤੇ ਜਿਹੜੇ ਕਲੀਨਿਕ ਦੇ ਮੈਨੇਜਮੈਂਟ ਦੇ ਫੈਸਲੇ ਆ, ਉਹ ਵੀ ਉਹ ਖੁਦ ਲੈਣ ਲੱਗ ਜਾਂਦਾ, ਜਿਸ ਕਰਕੇ ਸਟਾਫ ਨੂੰ ਵੀ ਇਹ ਲੱਗਣ ਲੱਗ ਜਾਂਦਾ ਕਿ ਸ਼ਾਇਦ ਉਹ NimishaPriya ਦਾ ਪਤੀ ਹੈ। ਤਲਾਲ ਇਹ ਇੱਕਦਮ ਨਹੀਂ ਕਰਨ ਲੱਗਿਆ ਸੀ, ਇਹ ਬਹੁਤ ਸੋਚੀ ਸਮਝੀ ਸਾਜ਼ਿਸ਼ ਸੀ। ਜਦੋਂ ਤਲਾਲ ਨਿਮਿਸ਼ਾ ਦੇ ਨਾਲ ਕੇਰਲਾ ਗਿਆ ਸੀ ਤੇ ਉੱਥੇ ਉਸਨੇ ਚੋਰੀ ਨਾਲ ਨਿਮਿਸ਼ਾ ਤੇ ਥਾਮਸ ਦੀ ਵਿਆਹ ਦੀ ਐਲਬਮ ਵਿੱਚੋਂ ਇੱਕ ਫੋਟੋ ਚੋਰੀ ਕਰ ਲਈ ਸੀ, ਜਿਸ ਨੂੰ ਉਹ ਮੋਰਫ ਕਰਵਾਉਂਦਾ ਤੇ ਉਸ ਤੋਂ ਬਾਅਦ ਮੋਰਫ ਦੇ ਵਿੱਚ ਉਹ ਥੋਮਸ ਦਾ ਚਿਹਰਾ ਆਪਣੇ ਚਿਹਰੇ ਨਾਲ ਬਦਲ ਦਿੰਦਾ ਤੇ ਇੱਥੇ ਉਸ ਫੋਟੋ ਦੇ ਬਿਹਾਫ ਤੇ ਯਮਨ ਦੇ ਵਿੱਚ ਇੱਕ ਨਕਲੀ ਵਿਆਹ ਦਾ ਸਰਟੀਫਿਕੇਟ ਵੀ ਬਣਾ ਲੈਂਦਾ। ਤੇ ਹੁਣ ਤਲਾਲ ਕੋਲੇ ਲੋਕਲ ਦੇ ਨਾਲ ਕਾਨੂੰਨੀ ਸਹਾਇਤਾ ਵੀ ਪ੍ਰਾਪਤ ਸੀ। ਨਿਮਿਸ਼ਾ ਦੀ ਹਾਲਤ ਹੁਣ ਉਸ ਪੰਛੀ ਵਰਗੀ ਹੋ ਗਈ ਸੀ ਜਿਹੜਾ ਪਿੰਜਰੇ ਦੇ ਵਿੱਚ ਕੈਦ ਸੀ ਤੇ ਜਿਸ ਦਾ ਕੋਈ ਦਰਵਾਜ਼ਾ ਨਹੀਂ ਸੀ। ਇਸ ਤੋਂ ਬਾਅਦ 2016 ਦੇ ਵਿੱਚ ਹਾਲਾਤ ਹੋਰ ਵਿਗੜਨ ਲੱਗਦੇ ਨੇ।
ਜਦੋਂ ਤਲਾਲ ਸਟਾਫ ਦੇ ਸਾਹਮਣੇ ਨਿਮਿਸ਼ਾ ਨੂੰ ਕੁੱਟਦਾ ਹੈ, ਮਾਰਦਾ ਹੈ ਤੇ ਉਹਦੇ ਨਾਲ ਬਦਸਲੂਕੀ ਕਰਦਾ ਹੈ, ਤੇ ਆਖਿਰਕਾਰ ਨਿਮਿਸ਼ਾ ਵੱਲੋਂ ਸਨਾ ਦੀ ਪੁਲਿਸ ਸਟੇਸ਼ਨ ਦੇ ਵਿੱਚ ਇਹ ਕੰਪਲੇਂਟ ਦਰਜ ਕਰਵਾਈ ਜਾਂਦੀ ਹੈ, ਪਰ ਉੱਥੇ ਸ਼ਾਂਤੀ ਭੰਗ ਕਰਨ ਦੇ ਦੋਸ਼ ਦੇ ਵਿੱਚ ਦੋਨਾਂ ਨੂੰ 6-6 ਦਿਨਾਂ ਲਈ ਜੇਲ੍ਹ ਵਿੱਚ ਪਾ ਦਿੱਤਾ ਜਾਂਦਾ ਹੈ। ਤਲਾਲ ਉੱਥੇ ਆਪਣਾ ਉਹੀ ਜਾਲੀ ਵਿਆਹ ਦਾ ਸਰਟੀਫਿਕੇਟ ਦਿਖਾਉਂਦਾ ਹੈ ਕਿ ਅਸੀਂ ਦੋਨੇ ਪਤੀ ਪਤਨੀ ਆ, ਤੇ ਅਦਾਲਤ ਤੋਂ ਵੀ ਇਸ ਸਰਟੀਫਿਕੇਟ ਨੂੰ ਪਹਿਚਾਨਣ ਦੇ ਵਿੱਚ ਚੂਕ ਹੋ ਜਾਂਦੀ ਹੈ ਤੇ ਹੁਣ ਤਲਾਲ ਪੂਰੀ ਤਰ੍ਹਾਂ ਕੌਨਫੀਡੈਂਟ ਹੋ ਗਿਆ ਸੀ ਕਿ ਹੁਣ ਉਸਦਾ ਕੋਈ ਕੁਝ ਨਹੀਂ ਵਿਗਾੜ ਸਕਦਾ। ਨਿਮਿਸ਼ਾ ਸਨਾ ਦੇ ਵਿੱਚ ਇੱਕ ਕਿਰਾਏ ਦੇ ਮਕਾਨ ਵਿੱਚ ਰਹਿੰਦੀ ਸੀ, ਜਿੱਥੇ ਤਲਾਲ ਅਕਸਰ ਨਸ਼ੇ ਦੀ ਹਾਲਤ ਵਿੱਚ ਆਉਂਦਾ, ਉਹਦੇ ਨਾਲ ਮਾਰ-ਕੁੱਟ ਕਰਦਾ, ਉਹਦੇ ਨਾਲ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕਰਦਾ ਸੀ। ਤੇ ਕਈ ਵਾਰ ਇਦਾਂ ਦੇ ਹਾਲਾਤ ਵੀ ਹੁੰਦੇ ਸਨ ਕਿ ਜਦੋਂ ਨਿਮਿਸ਼ਾ ਦੇ ਘਰ ਉਹ ਆਪਣੇ ਦੋਸਤਾਂ ਨੂੰ ਲੈ ਕੇ ਆਉਂਦਾ, ਉਹਦੇ ਨਾਲ ਮਾਰ-ਕੁੱਟ ਕਰਦਾ, ਉਹਦੇ ਨਾਲ ਉਹਨਾਂ ਨੂੰ ਸੌਣ ਲਈ ਕਹਿੰਦਾ, ਪਰ ਜਦੋਂ ਨਿਮਿਸ਼ਾ ਇਨਕਾਰ ਕਰਦੀ ਤੇ ਉਸ ਦੇ ਨਾਲ ਮਾਰਕੁੱਟ ਹੁੰਦੀ ਤੇ ਆਪਣੀ ਜਾਨ ਬਚਾਉਣ ਲਈ ਉਹ ਘਰੋਂ ਬਾਹਰ ਸੜਕਾਂ ਦੇ ਉੱਤੇ ਰਾਤ ਵੀ ਕੱਟਦੀ। ਯਮਨ ਵਰਗੇ ਦੇਸ਼ ਦੇ ਵਿੱਚ ਸ਼ਾਇਦ ਹੀ ਕੋਈ ਔਰਤ ਰਾਤ ਨੂੰ ਸੜਕ ਦੇ ਉੱਤੇ ਨਜ਼ਰ ਆਉਂਦੀ ਹੈ, ਪਰ ਉੱਥੇ NimishaPriya ਆਪਣੀ ਜਾਨ ਬਚਾਉਣ ਲਈ ਸੜਕ ਦੇ ਉੱਤੇ ਸਾਰੀ ਸਾਰੀ ਰਾਤ ਕੱਟਦੀ ਸੀ। ਨਿਮਿਸ਼ਾ ਕਿਤੇ ਦੇਸ਼ ਨਾ ਛੱਡ ਦੇਵੇ, ਇਸ ਦੇ ਚੱਲਦੇ ਵੀ ਤਲਾਲ ਨੇ ਨਿਮਿਸ਼ਾ ਦਾ ਜਿਹੜਾ ਪਾਸਪੋਰਟ ਸੀ ਆਪਣੇ ਕੋਲੇ ਜ਼ਬਤ ਕੀਤਾ ਹੋਇਆ ਸੀ। ਨਿਮਿਸ਼ਾ ਨੇ ਆਪਣੇ ਕਲੀਨਿਕ ਦਾ ਸਟਾਫ ਜਿਹੜਾ ਦੂਰ ਦਰਾਜ ਸ਼ਹਿਰ ਤੋਂ ਦੂਰ ਆਉਂਦਾ ਸੀ, ਉਹਨਾਂ ਲਈ ਇੱਥੇ ਇੱਕ ਘਰ ਕਿਰਾਏ ਤੇ ਲਿਆ ਹੋਇਆ ਸੀ, ਪਰ ਤਲਾਲ ਨੇ ਉਸ ਦੇ ਉੱਤੇ ਵੀ ਕਬਜ਼ਾ ਕਰ ਲਿਆ ਸੀ ਤੇ ਆਪਣੇ ਪਤਨੀ ਤੇ ਆਪਣੇ ਬੱਚਿਆਂ ਨੂੰ ਉਸਨੇ ਉਸ ਘਰ ਦੇ ਵਿੱਚ ਰੱਖਿਆ ਹੋਇਆ ਸੀ। ਤਲਾਲ ਹੁਣ ਜਿਹੜੀ ਸਟਾਫ ਦੀਆਂ ਔਰਤਾਂ ਸੀ ਉਹਨਾਂ ਨਾਲ ਵੀ ਬਦਸਲੂਕੀ ਕਰਨੀ ਸ਼ੁਰੂ ਕਰ ਦਿੰਦਾ। ਤਲਾਲ ਨਿਮਿਸ਼ਾ ਦੇ ਸਾਰੇ ਪੈਸੇ ਆਪਣੇ ਕੋਲੇ ਰੱਖਦਾ ਸੀ ਤੇ ਨਿਮਿਸ਼ਾ ਨੂੰ ਸਿਰਫ ਖਰਚ ਕਰਨ ਲਈ ਹੀ ਪੈਸੇ ਦਿੱਤੇ ਜਾਂਦੇ ਸਨ। ਇਸ ਲਈ ਨਿਮਿਸ਼ਾ ਨੇ 26 ਸਿਮ ਆਪਣੇ ਕੋਲੇ ਰੱਖੇ ਹੋਏ ਸਨ, ਕਿਉਂਕਿ ਜਦੋਂ ਤਲਾਲ ਨੂੰ ਉਹਦਾ ਕੋਈ ਵੀ ਪਤਾ ਲੱਗਦਾ ਕਿ ਉਹ ਆਪਣੇ ਘਰ ਗੱਲ ਕਰ ਰਹੀ ਹੈ ਤਾਂ ਉਸਦਾ ਸਿਮ ਤੋੜ ਦਿੰਦਾ ਸੀ। ਤੇ ਨਿਮਿਸ਼ਾ ਦੀ ਆਪਣੇ ਘਰ ਗੱਲ ਹੋਣੀ ਬਹੁਤ ਮੁਸ਼ਕਿਲ ਸੀ। ਜ਼ਿਆਦਾਤਰ ਇਹ ਗੱਲ 1 ਮਿੰਟ ਜਾਂ ਸ਼ਾਇਦ ਇਸ ਤੋਂ ਵੀ ਘੱਟ ਦੀ ਹੁੰਦੀ ਸੀ। ਇਹ ਸਭ ਨਿਮਿਸ਼ਾ ਬਿਲਕੁਲ ਇਕੱਲੇ ਸਹਿ ਰਹੀ ਸੀ, ਕਿਉਂਕਿ ਉਸਨੂੰ ਬਚਾਉਣ ਵਾਲਾ ਕੋਈ ਨਹੀਂ ਸੀ ਤੇ ਨਿਮਿਸ਼ਾ ਨੂੰ ਇਹ ਵੀ ਪਤਾ ਸੀ ਕਿ ਉਸਦਾ ਪਤੀ ਥਾਮਸ ਚਾਹੁੰਦੇ ਹੋਏ ਵੀ ਉਸਦੀ ਕੋਈ ਮਦਦ ਨਹੀਂ ਕਰ ਸਕਦਾ। ਇਸ ਦੌਰਾਨ ਤਲਾਲ ਕਈ ਵਾਰੀ ਜੇਲ੍ਹ ਦੇ ਵਿੱਚ ਵੀ ਜਾ ਚੁੱਕਿਆ ਸੀ, ਕਈ ਵਾਰੀ ਨਿਮਿਸ਼ਾ ਦੀਆਂ ਸ਼ਿਕਾਇਤਾਂ ਦੇ ਕਰਕੇ ਤੇ ਕਈ ਵਾਰੀ ਹੋਰ ਲੋਕਾਂ ਦੀਆਂ ਕੰਪਲੇਂਟਾਂ ਦੇ ਕਰਕੇ, ਜਿਨ੍ਹਾਂ ਵਿੱਚ ਮਨੀ ਫਰਾਡ ਜਾਂ ਲੈਂਡ ਫਰਾਡ ਦੇ ਕੇਸ ਸਨ। ਇੱਕ ਵਾਰ ਤਾਂ ਅਦਾਲਤ ਨੇ ਉਸ ਨੂੰ ਇਸ ਸ਼ਰਤ ਤੇ ਬਰੀ ਕੀਤਾ ਸੀਗਾ ਕਿ ਉਹ ਨਿਮਿਸ਼ਾ ਨੂੰ ਜਿਹੜੇ ਝੂਠ ਮਾਰੇ ਗਏ ਆ ਉਹਨਾਂ ਲਈ ਨਿਮਿਸ਼ਾ ਤੋਂ ਮਾਫੀ ਮੰਗੇਗਾ, ਉਸਦੇ ਪੈਸੇ, ਉਸਦੀ ਗੱਡੀ ਤੇ ਉਸਦਾ ਪਾਸਪੋਰਟ ਉਹ ਨਿਮਿਸ਼ਾ ਨੂੰ ਵਾਪਸ ਦੇਵੇਗਾ। ਜਿਵੇਂ ਹੀ ਤਲਾਲ ਬਾਹਰ ਆਇਆ, ਉਹ ਆਪਣੀਆਂ ਹਰਕਤਾਂ ਤੇ ਵਾਪਸ ਆ ਗਿਆ ਤੇ ਨਮੀਸ਼ਾ ਨੂੰ ਇਸ ਗੱਲ ਦਾ ਯਕੀਨ ਹੋ ਗਿਆ ਸੀ ਕਿ ਹੁਣ ਜੇ ਉਸਨੇ ਇਸ ਨਰਕ ਤੋਂ ਬਾਹਰ ਨਿਕਲਣਾ ਤਾਂ ਉਸਨੂੰ ਭਾਰਤ ਆਪਣੇ ਪਤੀ ਤੇ ਆਪਣੀ ਬੇਟੀ ਕੋਲੇ ਵਾਪਸ ਜਾਣਾ ਪਵੇਗਾ। ਪਰ ਇਸ ਲਈ ਉਸਨੂੰ ਪਾਸਪੋਰਟ ਦੀ ਲੋੜ ਸੀ, ਜੋ ਕਿ ਹਜ਼ਾਰ ਮਿੰਨਤਾਂ ਕਰਨ ਦੇ ਬਾਵਜੂਦ ਵੀ ਤਲਾਲ ਨੇ ਉਸਨੂੰ ਵਾਪਸ ਨਹੀਂ ਕੀਤਾ ਸੀ। ਨਿਮਿਸ਼ਾ ਦੇ ਦੱਸਣ ਮੁਤਾਬਿਕ ਤਲਾਲ ਨੂੰ ਜਿਹੜੀ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਸੀ, ਉਹ ਨਿਮਿਸ਼ਾ ਦੇ ਕਲੀਨਿਕ ਦੇ ਕੋਲ ਹੀ ਸੀ ਤੇ ਜਿਹੜਾ ਉਸ ਜੇਲ੍ਹ ਦਾ ਵਾਰਡਨ ਸੀ, ਉਹ ਅਕਸਰ ਆਪਣੇ ਚੈੱਕਅਪ ਲਈ ਉਸ ਦੇ ਕਲੀਨਿਕ ਤੇ ਆਉਂਦਾ ਸੀ। ਜਦੋਂ ਨਿਮਿਸ਼ਾ ਵੱਲੋਂ ਉਸ ਨੂੰ ਇਹ ਕਹਾਣੀ ਦੱਸੀ ਜਾਂਦੀ ਹੈ ਤਾਂ ਵਾਰਡਨ ਉਸ ਨੂੰ ਇਹ ਆਈਡੀਆ ਦਿੰਦਾ ਕਿ ਉਹ ਮੌਕਾ ਪਾ ਕੇ ਤਲਾਲ ਨੂੰ ਬੇਹੋਸ਼ ਕਰ ਦੇਵੇ ਤੇ ਉਸ ਤੋਂ ਉਗਲਵਾ ਲਵੇ ਕਿ ਉਸਨੇ ਪਾਸਪੋਰਟ ਕਿੱਥੇ ਰੱਖਿਆ। ਸੋ ਆਪਾਂ ਇਸ ਤੋਂ ਇਸ ਚੀਜ਼ ਦਾ ਅੰਦਾਜ਼ਾ ਲਾ ਸਕਦੇ ਹਾਂ ਕਿ ਇਰਾਦਾ ਕਦੇ ਵੀ ਕਤਲ ਕਰਨ ਦਾ ਨਹੀਂ ਸੀ। ਨਿਮਿਸ਼ਾ ਨੂੰ ਇਹ ਯਕੀਨ ਸੀ ਕਿ ਇਸ ਦੇ ਵਿੱਚ ਉਸਦੀ ਜੇਲ੍ਹ ਵਾਰਡਨ ਵੀ ਮਦਦ ਕਰ ਰਿਹਾ ਤੇ ਇਸੇ ਤਰੀਕੇ ਨਾਲ ਸ਼ਾਇਦ ਉਹ ਤਲਾਲ ਨੂੰ ਬਿਨਾਂ ਚੋਟ ਪਹੁੰਚਾਏ ਆਪਣਾ ਪਾਸਪੋਰਟ ਵਾਪਸ ਲੈ ਸਕਦੀ ਹੈ, ਭਾਰਤ ਵਾਪਸ ਜਾ ਸਕਦੀ ਹੈ ਤੇ ਕਿਉਂਕਿ ਪੁਲਿਸ ਉਸ ਦੀ ਇਸ ਦੇ ਵਿੱਚ ਮਦਦ ਕਰ ਰਹੀ ਸੀ ਤੇ ਸ਼ਾਇਦ ਉਸ ਨੂੰ ਕੋਈ ਸਮੱਸਿਆ ਵੀ ਨਾ ਹੋਵੇ। ਪਰ ਜੋ ਨਿਮਿਸ਼ਾ ਸੋਚਦੀ ਹੈ, ਹੁੰਦਾ ਉਸਦੇ ਬਿਲਕੁਲ ਉਲਟ ਹੈ। ਤਲਾਲ ਅਕਸਰ ਨਸ਼ਾ ਕਰਕੇ ਨਿਮਿਸ਼ਾ ਦੇ ਘਰ ਆਉਂਦਾ ਸੀ। ਇਸੇ ਦੌਰਾਨ ਇੱਕ ਦਿਨ ਜਦੋਂ ਫੇਰ ਉਹ ਨਸ਼ਾ ਕਰਕੇ ਨਿਮਿਸ਼ਾ ਦੇ ਘਰੇ ਆਉਂਦਾ ਤੇ ਨਿਮਿਸ਼ਾ ਚੁੱਪਚਾਪ ਉਸਦੇ ਸੈਡੇਟਿਵ ਦਾ ਇੰਜੈਕਸ਼ਨ ਲਾ ਦਿੰਦੀ ਆ, ਪਰ ਇਸ ਇੰਜੈਕਸ਼ਨ ਦਾ ਤਲਾਲ ਦੇ ਉੱਤੇ ਕੋਈ ਅਸਰ ਨਹੀਂ ਹੁੰਦਾ। ਅਗਲੇ ਦਿਨ ਫਿਰ ਜਦੋਂ ਨਸ਼ਾ ਕਰਕੇ ਨਿਮਿਸ਼ਾ ਦੇ ਘਰੇ ਆਉਂਦਾ ਤੇ ਨਿਮਿਸ਼ਾ ਫੇਰ ਚੁੱਪ ਚਪੀਤੇ ਉਸਦੇ ਸੈਡੇਟਿਵ ਦਾ ਇੰਜੈਕਸ਼ਨ ਲਾ ਦਿੰਦੀ ਹੈ, ਪਰ ਇਸ ਤੋਂ ਬਾਅਦ ਤਲਾਲ ਜ਼ਮੀਨ ਤੇ ਡਿੱਗ ਜਾਂਦਾ, ਚੀਖਣ ਚਿੱਲਾਉਣ ਲੱਗਦਾ ਤੇ ਕੁਝ ਸਮੇਂ ਬਾਅਦ ਅਚਾਨਕ ਉਸ ਦਾ ਚੀਕਣਾ ਚਿੱਲਾਉਣਾ ਬੰਦ ਹੋ ਜਾਂਦਾ ਹੈ। ਉਸਦੇ ਸਰੀਰ ਦੇ ਵਿੱਚ ਹਲਚਲ ਹੋਣੀ ਬੰਦ ਹੋ ਜਾਂਦੀ ਹੈ ਤੇ ਡਰਦੇ ਡਰਦੇ ਜਦੋਂ ਨਿਮਿਸ਼ਾ ਉਸਦੀ ਪਲਸ ਚੈੱਕ ਕਰਦੀ ਹੈ, ਉਸਦੀ ਨਬਜ਼ ਚੈੱਕ ਕਰਦੀ ਹੈ, ਤਾਂ ਉਸਨੂੰ ਪਤਾ ਲੱਗਦਾ ਕਿ ਤਲਾਲ ਦੀ ਮੌਤ ਹੋ ਚੁੱਕੀ ਹੈ। ਸ਼ਾਇਦ ਦਵਾਈਆਂ ਤੇ ਸੈਡੇਟਿਵ ਦੇ ਰਿਐਕਸ਼ਨ ਦੇ ਨਾਲ ਤਲਾਲ ਨੇ ਦਮ ਤੋੜ ਦਿੱਤਾ ਸੀ ਤੇ ਇਸ ਤੋਂ ਬਾਅਦ ਨਿਮਿਸ਼ਾ ਬਹੁਤ ਬੁਰੀ ਤਰ੍ਹਾਂ ਡਰ ਜਾਂਦੀ ਹੈ, ਕਿਉਂਕਿ ਉਸਨੇ ਕਤਲ ਦਾ ਇਰਾਦਾ ਨਹੀਂ ਰੱਖਿਆ ਸੀ ਤੇ ਉਸਨੂੰ ਇਸ ਤਰ੍ਹਾਂ ਦੀ ਕੋਈ ਉਮੀਦ ਵੀ ਨਹੀਂ ਸੀ। ਉਸ ਦਾ ਇਰਾਦਾ ਕਤਲ ਦਾ ਨਹੀਂ ਸੀ, ਉਸ ਦਾ ਮਕਸਦ ਸਿਰਫ ਤਲਾਲ ਤੋਂ ਬੇਹੋਸ਼ੀ ਦੇ ਵਿੱਚ ਆਪਣੇ ਪਾਸਪੋਰਟ ਬਾਰੇ ਪਤਾ ਕਰਨਾ ਸੀ। ਪਰ ਹੁਣ ਉਹ ਨਰਸ ਤੋਂ ਇੱਕ ਕਾਤਲ ਬਣ ਗਈ ਸੀ ਤੇ ਇਸੇ ਦੌਰਾਨ ਡਰਦੇ ਡਰਦੇ ਉਹ ਆਪਣੀ ਇੱਕ ਦੋਸਤ ਹਨਾਨ ਨੂੰ ਫੋਨ ਲਾਉਂਦੀ ਹੈ, ਜੋ ਕਿ ਨਿਮਿਸ਼ਾ ਦੀ ਹੀ ਬਿਲਡਿੰਗ ਦੇ ਵਿੱਚ ਗਰਾਊਂਡ ਫਲੋਰ ਤੇ ਰਹਿ ਰਹੀ ਹੁੰਦੀ ਹੈ। ਹਨਾਨ ਨਿਮਿਸ਼ਾ ਦੇ ਹਾਲਾਤਾਂ ਤੋਂ ਚੰਗੀ ਤਰ੍ਹਾਂ ਵਾਕਿਫ ਸੀ। ਉਹ ਨਿਮਿਸ਼ਾ ਦੇ ਉੱਤੇ ਹੋਏ ਜਬਰ ਜਨਾਹ ਦੀ, ਜੋ ਤਲਾਲ ਵੱਲੋਂ ਕੀਤੇ ਗਏ ਸੀਗੀ, ਅੱਖੀ ਦੇਖੀ ਗਵਾਹ ਸੀ, ਕਿਉਂਕਿ ਨਿਮਿਸ਼ਾ ਨੂੰ ਤਲਾਲ ਦੁਆਰਾ ਦਿੱਤੇ ਗਏ ਜ਼ਖਮਾਂ ਦੇ ਕਰਕੇ, ਜੋ ਉਸਨੂੰ ਮਾਨਸਿਕ ਤੌਰ ਤੇ ਮਿਲੇ ਸੀ, ਕਈ ਵਾਰੀ ਐਂਗਜ਼ਾਇਟੀ ਅਟੈਕ ਆਉਂਦੇ ਸੀ ਤੇ ਫਿਰ ਉਸਨੂੰ ਪੈਨਿਕ ਅਟੈਕ ਆਉਣੇ ਵੀ ਸ਼ੁਰੂ ਹੋ ਗਏ ਸਨ। ਇਸ ਤੋਂ ਬਾਅਦ ਹਨਾਨ ਆ ਕੇ ਨਿਮਿਸ਼ਾ ਨੂੰ ਸੰਭਾਲਦੀ ਹੈ, ਉਹਨੂੰ ਐਂਗਜ਼ਾਇਟੀ ਅਟੈਕ ਆਉਂਦਾ ਹੈ ਤੇ ਉਸਦੀ ਉਹਨੂੰ ਦਵਾਈ ਵੀ ਦਿੰਦੀ ਹੈ ਤੇ ਉਸਨੂੰ ਸਮਝਾਉਂਦੀ ਹੈ ਕਿ ਹੁਣ ਉਸਨੂੰ ਇਸ ਲਾਸ਼ ਨੂੰ ਟਿਕਾਣੇ ਲਾਉਣਾ ਪਊਗਾ। ਇਸੇ ਕਰਕੇ ਉਹ ਤਲਾਲ ਦੇ ਛੋਟੇ-ਛੋਟੇ ਟੁਕੜੇ ਕਰਦੀਆਂ ਨੇ ਤੇ ਉਸ ਨੂੰ ਪਾਣੀ ਦੀ ਟੈਂਕੀ ਦੇ ਵਿੱਚ ਰੱਖ ਦਿੰਦੀਆਂ ਨੇ। ਇਸ ਤੋਂ ਬਾਅਦ ਨਮੀਸ਼ਾ ਤੇ ਹਨਾਨ ਉਸ ਘਰ ਨੂੰ ਛੱਡ ਕੇ, ਸਨਾ ਸਿਟੀ ਨੂੰ ਛੱਡ ਕੇ 380 ਕਿਲੋਮੀਟਰ ਦੂਰ ਐਡਨ ਸ਼ਹਿਰ ਦੇ ਵਿੱਚ ਛੁਪ ਕੇ ਰਹਿਣ ਲੱਗ ਜਾਂਦੀਆਂ ਨੇ। ਪਰ ਟੈਂਕੀ ਦੇ ਵਿੱਚ ਜਦੋਂ ਬਦਬੂ ਆਉਂਦੀ ਹੈ ਤੇ ਪੜੋਸੀਆਂ ਵੱਲੋਂ ਪੁਲਿਸ ਨੂੰ ਇਨਫੋਰਮ ਕੀਤਾ ਜਾਂਦਾ ਹੈ ਤੇ ਆਖਿਰਕਾਰ 25 ਜੁਲਾਈ 2017 ਨੂੰ ਇਹਨਾਂ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ, ਕਿਉਂਕਿ ਜਦੋਂ ਪੁਲਿਸ ਨੇ ਇਸ ਬੋਰੀ ਦੀ ਜਾਂਚ ਕੀਤੀ ਤੇ ਉਸ ਨੂੰ ਉਸ ਦੇ ਵਿੱਚੋਂ ਤਲਾਲ ਦੇ ਟੁਕੜੇ ਮਿਲਦੇ ਨੇ। ਤੇ ਜਦੋਂ ਇਹ ਖਬਰ ਮੀਡੀਆ ਦੇ ਵਿੱਚ ਆਉਂਦੀ ਹੈ ਤਾਂ ਉੱਥੇ ਇੱਕ ਅਫਵਾਹ ਫੈਲ ਜਾਂਦੀ ਹੈ ਕਿ ਕੇਰਲਾ ਦੀ ਇੱਕ ਨਰਸ ਨੇ ਆਪਣੇ ਯਮਨ ਦੇ ਪਤੀ ਦਾ ਕਤਲ ਕਰਕੇ, ਉਸ ਦੇ ਟੁਕੜੇ ਕਰਕੇ ਉਸ ਨੂੰ ਪਾਣੀ ਦੀ ਟੈਂਕੀ ਵਿੱਚ ਛੱਡ ਕੇ ਉੱਥੋਂ ਫਰਾਰ ਹੋ ਗਈ ਹੈ। ਪਰ ਜਦੋਂ ਇਹ ਖਬਰ ਥਾਮਸ ਕੋਲੇ ਪਹੁੰਚਦੀ ਹੈ ਤਾਂ ਉਸਦੇ ਪੈਰਾਂ ਥੱਲੋਂ ਜ਼ਮੀਨ ਨਿਕਲ ਜਾਂਦੀ ਹੈ। ਹੁਣ ਥਾਮਸ ਦਾ ਵੀ ਉਸ ਦੇ ਨਾਲ ਕੋਈ ਸੰਪਰਕ ਨਹੀਂ ਹੋ ਪਾ ਰਿਹਾ ਸੀ ਤੇ ਉਸਦੇ ਹੋਰ ਰਿਸ਼ਤੇਦਾਰ ਵੀ ਨਮੀਸ਼ਾ ਦੇ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਪਰ ਕਿਸੇ ਦਾ ਕੋਈ ਸੰਪਰਕ ਨਹੀਂ ਹੋ ਪਾਉਂਦਾ। ਉੱਥੇ ਨਮੀਸ਼ਾ ਤੇ ਹਨਾਨ ਯਮਨ ਦੀ ਜੇਲ੍ਹ ਦੇ ਵਿੱਚ ਬੰਦ ਸਨ ਤੇ ਵਿੱਚੋਂ ਇੱਕ ਵਾਰੀ ਨਮੀਸ਼ਾ ਨੂੰ ਫੋਨ ਕਾਲ ਦੀ ਸਹੂਲਤ ਦਿੱਤੀ ਗਈ, ਜਿੱਥੇ ਉਸਨੇ ਆਪਣੇ ਪਤੀ ਨਾਲ ਗੱਲ ਕੀਤੀ ਤੇ ਜਿਸ ਤੋਂ ਉਸਨੂੰ ਪਤਾ ਲੱਗਿਆ ਕਿ ਜਿਹੜੀਆਂ ਨਮੀਸ਼ਾ ਦੇ ਖਿਲਾਫ ਕਾਰਵਾਈਆਂ ਹੋ ਰਹੀਆਂ ਨੇ, ਉਹ ਕਾਫੀ ਪੱਖਪਾਤੀ ਹਨ। ਨਮੀਸ਼ਾ ਵੱਲੋਂ ਦੱਸਿਆ ਗਿਆ ਕਿ ਉੱਥੇ ਉਸਨੂੰ ਕੋਈ ਕਾਨੂੰਨੀ ਸਹਾਇਤਾ ਨਹੀਂ ਦਿੱਤੀ ਗਈ ਤੇ ਨਾ ਹੀ ਉਸ ਲਈ ਕੋਈ ਵਕੀਲ ਨਿਯੁਕਤ ਕੀਤਾ ਗਿਆ। ਉੱਥੇ ਕੋਰਟ ਦੇ ਵਿੱਚ ਨਮੀਸ਼ਾ ਆਪ ਹੀ ਆਪਣੀ ਦਲੀਲ ਕੋਰਟ ਦੇ ਸਾਹਮਣੇ ਰੱਖਦੀ ਹੈ ਕਿ ਕਿੱਦਾਂ ਜਾਲਸਾਜ਼ੀ ਕਰਕੇ ਤਲਾਲ ਨੇ ਉਸ ਨਾਲ ਵਿਆਹ ਦਾ ਸਰਟੀਫਿਕੇਟ ਬਣਾਇਆ ਸੀ ਤੇ ਉਸ ਨੂੰ ਵਾਈਫ ਦੱਸਿਆ ਸੀ ਤੇ ਕਿੱਦਾਂ ਅਦਾਲਤ ਇਸ ਨੂੰ ਪਹਿਚਾਨ ਨਹੀਂ ਸਕੀ, ਹਾਲਾਂਕਿ ਉਹ ਇਹ ਪਹਿਚਾਨ ਸਕਦੀ ਸੀ ਕਿ ਵਿਆਹ ਦੇ ਸਰਟੀਫਿਕੇਟ ਦੇ ਉੱਤੇ ਕਿੱਦਾਂ ਉਸ ਦਾ ਇੱਕ ਮੁਸਲਿਮ ਲੜਕੇ ਨਾਲ ਨਾਮ ਜੁੜਿਆ ਹੋਇਆ ਤੇ ਉਹ ਇਸ ਦੀ ਜਾਂਚ ਪਾਸਪੋਰਟ ਦੇ ਨਾਲ ਮਿਲਾ ਕੇ ਵੀ ਕਰ ਸਕਦੀ ਸੀ। ਨਮੀਸ਼ਾ ਅਦਾਲਤ ਤੋਂ ਇਹ ਵੀ ਅਪੀਲ ਕਰਦੀ ਹੈ ਕਿ ਉਹ ਉਸਦੇ ਪੜੋਸੀਆਂ ਤੋਂ ਵੀ ਇਸ ਚੀਜ਼ ਦੀ ਜਾਂਚ ਪੜਤਾਲ ਕਰ ਸਕਦੇ ਨੇ ਕਿ ਕਿੱਦਾਂ ਤਲਾਲ ਉਸ ਨੂੰ ਮਾਰਦਾ ਕੁੱਟਦਾ ਸੀ, ਉਸ ਤੇ ਤਸ਼ੱਦਦ ਕਰਦਾ ਸੀ ਤੇ ਕਿੱਦਾਂ ਉਸ ਦੇ ਨਾਲ ਉਸ ਦੀ ਜ਼ਿੰਦਗੀ ਉਸਨੇ ਬੱਤਰ ਬਣਾ ਦਿੱਤੀ ਸੀ। ਪਰ ਇੰਨੇ ਸਾਰੇ ਸਾਫ਼-ਸਾਫ਼ ਸਬੂਤ ਹੋਣ ਦੇ ਬਾਵਜੂਦ ਤੇ ਇੰਨੀਆਂ ਦਲੀਲਾਂ ਦੇ ਰੱਖਣ ਦੇ ਬਾਵਜੂਦ ਵੀ 2018 ਦੇ ਵਿੱਚ ਨਮੀਸ਼ਾ ਨੂੰ ਯਮਨ ਦੀ ਅਦਾਲਤ ਵੱਲੋਂ ਦੋਸ਼ੀ ਕਰਾਰ ਦੇ ਦਿੱਤਾ ਜਾਂਦਾ। ਇਸ ਤੋਂ ਬਾਅਦ ਨਮੀਸ਼ਾ ਦੀ ਅਪੀਲ ਲਈ ਜੋ ਵਕੀਲ ਰੱਖਿਆ ਗਿਆ ਸੀ, ਉਹ ਵੀ ਇੱਕ ਜੂਨੀਅਰ ਵਕੀਲ ਸੀ ਤੇ ਉਹ ਵੀ ਉੱਥੇ ਚੰਗੀ ਤਰ੍ਹਾਂ ਬਹਿਸਬਾਜ਼ੀ ਜਾਂ ਉਸ ਦੀ ਗੱਲ ਨੂੰ ਨਹੀਂ ਰੱਖ ਪਾਇਆ ਤੇ ਪੁਲਿਸ ਕਾਰਵਾਈਆਂ ਤੇ ਅਦਾਲਤ ਦੇ ਜਿਹੜੇ ਵੀ ਪੇਪਰ ਸਨ, ਉਹ ਵੀ ਅਰਬੀ ਭਾਸ਼ਾ ਦੇ ਵਿੱਚ ਸਨ, ਜਿਸ ਕਰਕੇ ਨਮੀਸ਼ਾ ਉਹਨਾਂ ਨੂੰ ਨਾ ਤਾਂ ਚੰਗੀ ਤਰ੍ਹਾਂ ਸਮਝ ਪਾਈ ਕਿ ਉਹਨਾਂ ਦੇ ਵਿੱਚ ਕੀ ਲਿਖਿਆ ਤੇ ਨਾ ਹੀ ਉਹਨੂੰ ਇਹ ਚੰਗੀ ਤਰ੍ਹਾਂ ਪਤਾ ਲੱਗ ਚੁੱਕਿਆ ਕਿ ਉਹ ਕਿਹੜੇ ਪੇਪਰਾਂ ਦੇ ਉੱਤੇ ਸਾਈਨ ਕਰ ਰਹੀ ਹੈ ਤੇ ਉਹਨਾਂ ਦੇ ਵਿੱਚ ਕੀ ਲਿਖਿਆ ਗਿਆ। ਆਖਿਰਕਾਰ ਕਾਨੂੰਨ ਨੂੰ ਨਜ਼ਰਅੰਦਾਜ਼ ਕਰਦੇ ਹੋਏ ਉੱਥੋਂ ਦੀ ਕੋਰਟ ਨੇ ਹਨਾਨ ਨੂੰ 2020 ਦੇ ਵਿੱਚ ਜੇਲ੍ਹ ਦੀ ਸਜ਼ਾ ਅਤੇ ਨਮੀਸ਼ਾ ਨੂੰ ਫਾਂਸੀ ਦੀ ਸਜ਼ਾ ਸੁਣਾ ਦਿੱਤੀ। ਇਸ ਤੋਂ ਬਾਅਦ ਨਮੀਸ਼ਾ ਨੂੰ ਜਿਹੜਾ ਵਕੀਲ ਦਿੱਤਾ ਗਿਆ ਸੀ, ਉਹ ਵੀ ਅਪੈਕਸ ਕੋਰਟ ਦੇ ਵਿੱਚ ਜਾਣ ਲਈ ਐਲੀਜੀਬਲ ਨਹੀਂ ਸੀ ਤੇ ਇਸੇ ਕਰਕੇ ਨਮੀਸ਼ਾ ਵੱਲੋਂ ਬਿਨਾਂ ਕਿਸੇ ਢੰਗ ਤੋਂ ਸੁਪਰੀਮ ਜੁਡੀਸ਼ੀਅਲ ਕੌਂਸਲ ਜਿਹੜੀ ਹੈਗੀ ਹੈ ਯਮਨ ਦੀ, ਉਹਦੇ ਵਿੱਚ ਆਪਣੀ ਫਾਂਸੀ ਦੀ ਸਜ਼ਾ ਦੇ ਖਿਲਾਫ ਅਰਜ਼ੀ ਦਿੱਤੀ ਜਾਂਦੀ ਹੈ। ਪਰ ਬਦਕਿਸਮਤੀ ਦੇ ਨਾਲ ਦਸੰਬਰ 2024 ਦੇ ਵਿੱਚ ਜਿਹੜੀ ਇਹ ਮਰਸੀ ਪਟੀਸ਼ਨ ਸੀ, ਇਹ ਯਮਨ ਦੇ ਰਾਸ਼ਟਰਪਤੀ ਰਸ਼ਦ ਅਲ ਅਲੀਮੀ ਦੁਆਰਾ ਵੀ ਇਸ ਨੂੰ ਰੱਦ ਕੀਤਾ ਜਾਂਦਾ ਹੈ ਕਿ ਤੇ ਉਸ ਨੂੰ 1 ਮਹੀਨੇ ਦੇ ਅੰਦਰ ਅੰਦਰ ਫਾਂਸੀ ਦੀ ਸਜ਼ਾ ਦੇਣ ਦਾ ਆਰਡਰ ਦੇ ਦਿੱਤਾ ਜਾਂਦਾ। ਫਿਲਹਾਲ ਯਮਨ ਦੀ ਅੰਬੈਸੀ ਵੱਲੋਂ ਇਹ ਗੱਲ ਲੁਕੋਈ ਜਾ ਰਹੀ ਹੈ ਤੇ ਕਿਹਾ ਜਾ ਰਿਹਾ ਹੈ ਕਿ ਯਮਨ ਦੇ ਰਾਸ਼ਟਰਪਤੀ ਵੱਲੋਂ ਨਿਮਿਸ਼ਾ ਦੀ ਫਾਂਸੀ ਦੀ ਸਜ਼ਾ ਨੂੰ ਮਨਜ਼ੂਰੀ ਨਹੀਂ ਦਿੱਤੀ ਗਈ ਹੈ ਤੇ ਇਹ ਫੈਸਲਾ ਕਰਨ ਦਾ ਜਿਹੜਾ ਅਧਿਕਾਰ ਹੈ, ਉਹ ਹੂਤੀ ਅਥਾਰਟੀਜ਼ ਦੇ ਕੋਲ ਹੈ। ਇਸ ਦਾ ਮਤਲਬ ਹੈ ਕਿ ਨਿਮਿਸ਼ਾ ਦੇ ਕੇਸ ਦੇ ਨਾਲ ਜਿੰਨੇ ਵੀ ਫੈਸਲੇ ਜੁੜੇ ਹੋਏ ਨੇ, ਉਹ ਹੂਤੀ ਅਥਾਰਟੀਜ਼ ਦੇ ਵੱਲੋਂ ਲਿਆ ਜਾ ਰਿਹਾ ਹੈ ਤੇ ਜਿਹੜਾ ਉਹ ਖੇਤਰ ਹੈ, ਉਹ ਵੀ ਹੂਤੀ ਅਥਾਰਟੀਜ਼ ਦੇ ਕੰਟਰੋਲ ਦੇ ਅੰਡਰ ਹੈ। ਇਸ ਲਈ ਨਿਮਿਸ਼ਾ ਕੋਲ ਜਿਹੜਾ ਹੁਣ ਫਾਂਸੀ ਤੋਂ ਬਚਣ ਲਈ ਇਕਲੌਤਾ ਰਾਸਤਾ ਬਚਦਾ ਹੈ, ਉਹ ਬਚਦਾ ਹੈ ਬਲੱਡ ਮਨੀ। ਪਰ ਹੁਣ ਬਹੁਤ ਲੋਕਾਂ ਦੇ ਦਿਮਾਗ ਦੇ ਵਿੱਚ ਇਹ ਸਵਾਲ ਉੱਠੂਗਾ ਕਿ ਇਹ ਬਲੱਡ ਮਨੀ ਕੀ ਚੀਜ਼ ਹੈ ਤੇ ਇਹ ਹੂਤੀ ਅਥਾਰਟੀਜ਼ ਕੌਣ ਨੇ? ਤੇ ਚਲੋ ਆਪਾਂ ਇਸ ਚੀਜ਼ ਦੇ ਉੱਤੇ ਇੱਕ ਥੋੜਾ ਜਿਹਾ ਚਾਨਣਾ ਪਾਉਣੇ ਆ। ਹੁਣ ਜਿਹੜਾ ਯਮਨ ਦੇਸ਼ ਹੈ, ਇਹਦੇ ਵਿੱਚ ਸ਼ੀਆ ਤੇ ਸੁੰਨੀ ਦੋਨਾਂ ਦਾ ਹੀ ਰਾਜ ਹੈ, ਪਰ ਜਿਹੜੇ ਸ਼ੀਆ ਮੁਸਲਮਾਨ ਨੇ, ਜਿਨ੍ਹਾਂ ਨੂੰ ਹੂਤੀ ਕਿਹਾ ਜਾਂਦਾ ਹੈ, ਉਹਨਾਂ ਦੀ ਸੰਖਿਆ 35% ਹੈ ਤੇ ਸੁੰਨੀਆਂ ਦੀ ਜਿਹੜੀ ਸੰਖਿਆ ਹੈ, ਉਹ 65% ਹੈ। ਤੇ ਜਿੱਥੇ NimishaPriya ਦਾ ਕੇਸ ਚੱਲ ਰਿਹਾ, ਯਾਨੀ ਕਿ ਯਮਨ ਦੀ ਰਾਜਧਾਨੀ ਸਨਾ ਦੇ ਵਿੱਚ, ਉੱਥੇ ਕੰਟਰੋਲ ਹੈ ਹੁਦੀਆਂ ਦਾ, ਯਾਨੀ ਕਿ ਸ਼ੀਆ ਦਾ, ਤੇ ਇਸ ਜਗ੍ਹਾ ਦੇ ਉੱਤੇ ਸ਼ਰੀਅਤ ਕਾਨੂੰਨ ਹਜੇ ਵੀ ਚੱਲਦਾ ਹੈ। ਸ਼ਰੀਅਤ ਕਾਨੂੰਨ ਦੇ ਹਿਸਾਬ ਨਾਲ ਜਾਨ ਦੀ ਜਿਹੜੀ ਸਜ਼ਾ ਹੈ, ਉਹ ਜਾਨ ਲੈ ਕੇ ਦਿੱਤੀ ਜਾਂਦੀ ਹੈ, ਪਰ ਇੱਥੇ ਇੱਕ ਬਲੱਡ ਮਨੀ ਦਾ ਕਨਸੈਪਟ ਵੀ ਹੈ ਕਿ ਜੇ ਦੋਸ਼ੀ ਦੇ ਪਰਿਵਾਰ ਦੀ ਫੈਮਿਲੀ ਪਰੇਸ਼ਾਨ ਹੈ, ਉਹਨਾਂ ਨੂੰ ਪੈਸੇ ਦੀ ਲੋੜ ਹੈ, ਤਾਂ ਜਿਹੜਾ ਦੋਸ਼ੀ ਹੈ ਉਸ ਦੇ ਵੱਲੋਂ ਜਿਹੜਾ ਵਿਕਟਿਮ ਹੈ, ਜਿਹਦਾ ਕਤਲ ਹੋਇਆ, ਉਸ ਦੇ ਪਰਿਵਾਰ ਨੂੰ ਮੁਆਵਜ਼ਾ ਦਿੱਤਾ ਜਾ ਸਕਦਾ ਹੈ। ਜਿੰਨੇ ਉਹ ਪੈਸੇ ਮੰਗਣ, ਉਹਨਾਂ ਨੂੰ ਉਹ ਪੈਸੇ ਦਿੱਤੇ ਜਾ ਸਕਦੇ ਨੇ ਤੇ ਇਸ ਜਿਹੜਾ ਕੰਪਰੋਮਾਈਜ਼ ਹੈ, ਇਸ ਨੂੰ ਬਲੱਡ ਮਨੀ ਕਿਹਾ ਜਾਂਦਾ ਹੈ ਤੇ ਬਲੱਡ ਮਨੀ ਦੇਣ ਤੋਂ ਬਾਅਦ ਦੋਸ਼ੀ ਦੀ ਸਜ਼ਾ ਮਾਫ ਹੋ ਜਾਂਦੀ ਹੈ। ਯਮਨ ਦੇ ਇੱਕ ਬਿਜ਼ਨਸਮੈਨ ਸੈਮੂਅਲ ਭਾਸਕਰ ਇੱਕ NRI social activist ਨੇ ਤੇ ਉਹ ਇਸ ਟੀਮ ਦੇ ਮੈਂਬਰ ਵੀ ਨੇ ਤੇ ਉਹਨਾਂ ਵੱਲੋਂ 2017 ਤੋਂ ਹੀ ਨਿਮਿਸ਼ਾ ਨੂੰ ਫਾਂਸੀ ਦੀ ਸਜ਼ਾ ਮਾਫ ਕਰਵਾਉਣ ਲਈ ਕੋਸ਼ਿਸ਼ਾਂ ਕਰ ਰਹੇ ਨੇ। ਉਹਨਾਂ ਨੇ ਨਾ ਸਿਰਫ NimishaPriya International Action Council ਵੀ ਬਣਾਈ ਆ, ਬਲਕਿ ਉਹ ਕਰਾਊਡ ਫੰਡਿੰਗ ਕਰਕੇ NimishaPriya ਦੀ ਜਾਨ ਬਚਾਉਣ ਲਈ ਬਲੱਡ ਮਨੀ ਵੀ ਅਰੇਂਜ ਕਰ ਰਹੇ ਨੇ। ਪਰ ਸਮੱਸਿਆ ਇਹ ਸੀ ਕਿ ਤਲਾਲ ਦੀ ਫੈਮਿਲੀ ਨਾਲ ਕੌਣ ਗੱਲ ਕਰੂਗਾ ਤੇ ਇਸ ਲਈ ਭਾਰਤੀ ਐਮਬੈਸੀ ਦੇ ਵਕੀਲ ਅਬਦੁੱਲਾ ਅਮੀਰ ਨੂੰ ਚੁਣਿਆ ਗਿਆ ਕਿ ਉਹ ਨਿਮਿਸ਼ਾ ਦੇ ਵੱਲੋਂ ਤਲਾਲ ਦੀ ਫੈਮਿਲੀ ਨਾਲ ਕੰਪਰੋਮਾਈਜ਼ ਦੀ ਗੱਲ ਕਰਨਗੇ। ਇਸ ਮੁਲਾਕਾਤ ਦੇ ਵਿੱਚ $40,000 ਪ੍ਰੀ ਨੈਗੋਸੀਏਸ਼ਨ ਅਮਾਉਂਟ ਦੇ ਤੌਰ ਤੇ ਮੰਗੀ ਜਾਂਦੀ ਹੈ ਤੇ ਪਹਿਲੀ ਕਿਸ਼ਤ $20,000 ਦੇ ਦਿੱਤੀ ਜਾਂਦੀ ਹੈ, ਪਰ ਇਸ ਤੋਂ ਬਾਅਦ ਅਬਦੁੱਲਾ ਅਮੀਰ ਇਸ ਇਨਵੈਸਟੀਗੇਸ਼ਨ ਨੂੰ ਜਾਂ ਇਸ ਗੱਲਬਾਤ ਨੂੰ ਇਹ ਕਹਿ ਕੇ ਰੋਕ ਦਿੰਦੇ ਨੇ ਕਿ ਉਹ ਅੱਗੇ ਗੱਲਬਾਤ ਉਦੋਂ ਕਰਨਗੇ ਜਦੋਂ ਉਹਨਾਂ ਨੂੰ ਪੂਰੀ ਰਕਮ ਦੇ ਦਿੱਤੀ ਜਾਊਗੀ। ਬਲੱਡ ਮਨੀ ਨੂੰ ਲੈ ਕੇ ਮੀਡੀਆ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਅੰਦਾਜ਼ੇ ਲਗਾਏ ਗਏ ਹੈ ਤੇ ਤਲਾਲ ਦੀ ਫੈਮਿਲੀ ਵੱਲੋਂ ਵੀ ਅਧਿਕਾਰਿਕ ਰਕਮ ਦਾ ਕੋਈ ਖੁਲਾਸਾ ਹਜੇ ਤੱਕ ਨਹੀਂ ਕੀਤਾ ਗਿਆ। 30 ਦਸੰਬਰ 2024 ਨੂੰ ਨਿਮਿਸ਼ਾ ਦੇ ਫਾਂਸੀ ਦੇ ਫੈਸਲੇ ਤੋਂ ਬਾਅਦ ਵਿਦੇਸ਼ ਮੰਤਰਾਲੇ ਦੇ ਅਧਿਕਾਰਿਕ ਪ੍ਰਵਕਤਾ ਰਣਧੀਰ ਜੈਸਵਾਲ ਨੇ ਕਿਹਾ ਕਿ ਇੱਕ ਟਵੀਟ ਦੇ ਵਿੱਚ ਉਹ ਇਹ ਕਹਿੰਦੇ ਨੇ ਕਿ ਅਸੀਂ NimishaPriya ਦੇ ਕੇਸ ਤੋਂ ਚੰਗੀ ਤਰ੍ਹਾਂ ਵਾਕਿਫ ਹਾਂ ਤੇ ਭਾਰਤੀ ਸਰਕਾਰ ਹਰ ਤਰ੍ਹਾਂ ਦੀ ਮਦਦ ਦੇ ਲਈ ਤਿਆਰ ਹੈ। ਅਲ ਬੈਦਾ ਦੀ ਜੇਲ੍ਹ ਦੇ ਵਿੱਚ ਕੈਦ NimishaPriya ਦੀ ਜ਼ਿੰਦਗੀ ਹੁਣ ਤਲਾਲ ਦੇ ਪਰਿਵਾਰ ਦੇ ਉੱਤੇ ਨਿਰਭਰ ਹੈ ਕਿ ਉਹ ਇਹ ਬਲੱਡ ਮਨੀ ਨੂੰ ਐਕਸੈਪਟ ਕਰਦੇ ਨੇ ਜਾਂ ਨਹੀਂ ਕਰਦੇ, ਕਿ ਉਹ ਰਹਿਮ ਕਰਦੇ ਨੇ ਜਾਂ ਨਹੀਂ ਕਰਦੇ, ਤੇ ਉਸ ਨੂੰ ਅੰਦਾਜ਼ਾ ਵੀ ਨਹੀਂ ਕਿ ਜੇਲ੍ਹ ਦੀਆਂ ਚਾਰ ਦੀਵਾਰਾਂ ਦੇ ਬਾਹਰ ਕੀ ਕੀ ਹੋ ਰਿਹਾ ਹੈ। NimishaPriya ਦੀ ਪ੍ਰਤੀਨਿਧਤਾ ਕਰ ਰਹੇ ਤੇ ਉਸ ਦਾ ਕੇਸ ਲੜ ਰਹੇ ਸੁਭਾਸ਼ ਚੰਦਰਨ ਦਾ ਕਹਿਣਾ ਹੈ ਕਿ ਇਹ ਜਿਹੜਾ ਕੰਮ ਹੈ ਇਹ ਭਾਰਤ ਸਰਕਾਰ ਦੇ ਸਹਿਯੋਗ ਦੇ ਨਾਲ ਹੀ ਸੰਭਵ ਹੈ, ਪਰ ਇੰਨੀਆਂ ਸਾਰੀਆਂ ਔਕੜਾਂ ਮੁਸੀਬਤਾਂ ਦੇ ਬਾਅਦ ਵੀ ਨਿਮਿਸ਼ਾ ਦੇ ਪਰਿਵਾਰ ਨੇ ਹਜੇ ਤੱਕ ਉਮੀਦ ਨਹੀਂ ਛੱਡੀ। ਤੇ ਪਤੀ ਥਾਮਸ ਦਾ ਕਹਿਣਾ ਹੈ ਕਿ ਉਸਨੇ ਹਜੇ ਤੱਕ ਉਮੀਦ ਨਹੀਂ ਛੱਡੀ, ਉਸਨੂੰ ਉਮੀਦ ਹੈ ਕਿ ਉਸਦੀ ਪਤਨੀ ਦੀ ਜ਼ਿੰਦਗੀ ਜ਼ਰੂਰ ਬਚੇਗੀ ਤੇ ਉਸਦੀ ਧੀ ਜਿਹੜੀ ਹਜੇ ਤੱਕ ਆਪਣੀ ਮਾਂ ਨੂੰ ਨਹੀਂ ਮਿਲ ਸਕੀ, ਉਹ ਇੱਕ ਦਿਨ ਆਪਣੀ ਮਾਂ ਨੂੰ ਜ਼ਰੂਰ ਮਿਲੂਗੀ। NimishaPriya ਦੀ ਮਾਂ ਪ੍ਰੇਮਾ ਕੁਮਾਰੀ ਭਾਰਤ ਤੋਂ ਮਨਜ਼ੂਰੀ ਲੈ ਕੇ 2024 ਤੋਂ ਹੀ ਯਮਨ ਦੇ ਵਿੱਚ ਹੈ ਤੇ ਉਹ ਆਪਣੀ ਧੀ ਨੂੰ ਬਚਾਉਣ ਲਈ ਅਲੱਗ-ਅਲੱਗ ਰਾਹ ਵੀ ਲੱਭ ਰਹੀ ਹੈ ਤੇ ਪਿਛਲੇ 9 ਮਹੀਨਿਆਂ ਦੇ ਵਿੱਚ ਸਿਰਫ 2 ਵਾਰੀ ਉਹ ਆਪਣੀ ਬੇਟੀ ਨੂੰ ਮਿਲ ਸਕੀ ਹੈ। ਤੇ ਇਸ ਕੇਸ ਦੇ ਵਿੱਚ ਜਿਹੜੀ ਲੇਟੈਸਟ ਅਪਡੇਟ ਇਹ ਹੈ ਕਿ ਨਿਮਿਸ਼ਾ ਨੂੰ 16 ਜੁਲਾਈ ਨੂੰ ਫਾਂਸੀ ਦਿੱਤੀ ਜਾਣੀ ਸੀ, ਜਿਹੜੀ ਕਿ 15 ਜੁਲਾਈ ਨੂੰ ਡਿਲੇ ਕਰ ਦਿੱਤੀ ਗਈ ਹੈ। ਕਿਹਾ ਜਾ ਰਿਹਾ ਹੈ ਕਿ ਜਿਹੜੇ ਉੱਥੋਂ ਦੇ ਧਾਰਮਿਕ ਲੀਡਰ ਹੈ ਉਹਨਾਂ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ। ਹਜੇ ਪੂਰਨ ਤੌਰ ਤੇ ਨਹੀਂ ਕਹਿ ਸਕਦੇ, ਕੁਝ ਪਰਮਾਨੈਂਟਲੀ ਨਹੀਂ ਕਿਹਾ ਜਾ ਸਕਦਾ, ਪਰ ਹਾਂ ਕੁਝ ਸਮੇਂ ਲਈ ਇਹ ਫਾਂਸੀ ਰੋਕ ਦਿੱਤੀ ਜਾਂਦੀ ਹੈ ਤੇ ਅੱਗੇ ਦੇਖਣਾ ਹੋਵੇਗਾ ਕਿ ਇਸ ਕੇਸ ਦੇ ਵਿੱਚ ਕੀ ਨਿਕਲ ਕੇ ਸਾਹਮਣੇ ਆਉਂਦਾ ਹੈ, ਕਿ ਇਹ ਫਾਂਸੀ ਟਲਦੀ ਹੈ ਜਾਂ ਨਹੀਂ ਟਲਦੀ। ਇਹ ਕੇਸ ਸੀ NimishaPriya ਦਾ, ਕਿੱਦਾਂ ਇੱਕ ਕੁੜੀ ਇੱਕ ਛੋਟੇ ਜਿਹੇ ਗਰੀਬ ਪਰਿਵਾਰ ਦੇ ਵਿੱਚੋਂ ਉੱਠਦੀ ਹੈ, ਯਮਨ ਦੇ ਵਿੱਚ ਆਪਣੇ ਸੁਪਨੇ ਪੂਰੇ ਕਰਨ ਲਈ ਜਾਂਦੀ ਹੈ ਤੇ ਕਿੱਦਾਂ ਇੱਕ ਨਰਸ ਤੋਂ ਇੱਕ ਕਾਤਲ ਬਣਨ ਤੱਕ ਦਾ ਸਫ਼ਰ ਉਸਦਾ ਤੈਅ ਹੁੰਦਾ ਹੈ। ਜੇ ਤੁਹਾਨੂੰ ਸਾਡੀਆਂ ਸਟੋਰੀ, ਸਾਡੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਪਲੀਜ਼ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਸੀਂ ਇਸ ਕੇਸ ਬਾਰੇ ਕੀ ਸੋਚਦੇ ਹੋ, ਆਪਣੇ ਸੁਝਾਅ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦਿਓ। ਧੰਨਵਾਦ।